ਐਸਸੀ ਪਰਿਵਾਰਾਂ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ ਐਲਾਨ ਕਰ ਦਿੱਤਾ ਗਿਆ, ਕੈਬਨਿਟ ਨੇ ਮੋਹਰ ਲਗਾ ਦਿੱਤੀ ਗਈ ਹੈ। ਅਠਾਹਠ ਕਰੋੜ ਦਾ ਕਰਜ਼ਾ ਉਹ ਮਾਫ ਕਰ ਦਿੱਤਾ ਗਿਆ ਜੀ, ਜਿਹਦੇ ਚੱਲਦੇ ਸੰਤਾਲੀ ਸੌ ਸਤਾਈ ਪਰਿਵਾਰਾਂ ਨੂੰ ਵੱਡੀ ਰਾਹਤ ਮਿਲੇਗੀ ਜੀ।
ਗਰੀਬ ਵਰਗਾਂ ਨਾਲ ਸਰਕਾਰ ਖੜੀ ਹੈ, ਉਹਨਾਂ ਦੇ ਦੁੱਖ ਸੁੱਖ ਨੂੰ ਸਮਝਦੀ ਹੈ, ਉਹਨਾਂ ਦੇ ਕਰਜ਼ੇ ਦੇ ਮੁੱਦੇ ਨੂੰ ਵੀ ਉਹਨਾਂ ਨੇ ਪਹਿਚਾਣਿਆ ਔਰ ਇਸੇ ਕਰਕੇ ਅਠਾਹਠ ਕਰੋੜ ਰੁਪਏ ਦਾ ਕਰਜ਼ਾ ਮਾਫ ਕੀਤਾ ਗਿਆ।
ਅੱਜ ਸਵੇਰੇ ਇੱਕ ਪ੍ਰੋਗਰਾਮ ਹੋਇਆ, congress ਦੇ ਚੰਨੀ ਦੇ ਨਾਅਰੇ ਲੱਗੇ ਗਏ ਨੇ, ਚੰਨੀ ਜਿੰਦਾਬਾਦ, ਤਾਂ ਰਾਜਾ ਵੜਿੰਗ ਨੇ ਟੋਕ ਦਿੱਤਾ ਜੀ। ਪਰ ਫਿਲਹਾਲ congress ਦੇ ਵਿੱਚ ਅੰਦਰੋਂ ਅੰਦਰੀ ਕਲੇਸ਼ ਜਾਰੀ ਆ, ਪਤਾ ਨਹੀਂ ਕਦੋਂ ਖਤਮ ਹੋਵੇਗਾ। ਕੀ ਪਤਾ ਹਾਈ ਕਮਾਂਡ ਨੇ ਕਿਹਾ ਹੋਵੇ ਉੱਨੀ ਤੋਂ ਬਾਅਦ ਆਪਾਂ ਇਸ ਮਸਲੇ ਨੂੰ ਹੱਲ ਕਰ ਲਈਏ ਜੀ।
ਰਾਜਾ ਵੜਿੰਗ ਨੇ ਤਾਂ ਕਹਿਤਾ ਕਿ ਬਾਹਰ ਜਾਣਕਾਰੀ ਲੈ ਲਈ ਹੋਈ, ਔਰ ਮੀਡੀਆ ਦੇ ਮਿੱਤਰਾਂ ਜਿਹੜੀ ਪਹਿਲਾਂ ਜਾਣਕਾਰੀ ਚਲੀ ਜਾਂਦੀ ਹੈ ਉਹ ਨਹੀਂ ਮੁੜਦੀ ਨਾ, ਉਹੀ ਜਾਣਕਾਰੀ ਘੁਮਾ ਫਿਰਾ ਕੇ ਚੱਲਦੀ ਰਹਿੰਦੀ ਹੈ।
ਭਾਰਤ ਨੇ ਪਾਕਿਸਤਾਨ ਦੇ ਉੱਤੇ ਵੱਡੀ ਕਾਰਵਾਈ ਕੀਤੀ ਸੀ, ਪਰ ਹੁਣ ਸੰਧੂਰ ਨੂੰ ਲੈ ਕੇ ਕਿਹਾ ਜਾ ਰਿਹਾ ਹੈ ਵੀ ਪੰਜਾਬ ਦੇ ਘਰਾਂ ਦੇ ਵਿੱਚ ਜਾਇਆ ਜਾਏਗਾ, ਵਿਰੋਧੀ ਦਾ ਲਗਾਤਾਰ ਵਿਰੋਧ ਕਰ ਰਹੇ ਨੇ।
congress ਦਾ ਆਪਣਾ ਨਜ਼ਰੀਆ, ਭਾਜਪਾ ਦਾ ਆਪਣਾ, akalidal ਦਾ ਆਪਣਾ। ਹੁਣ ਜਿੱਥੇ ਤੱਕ ਸਵਾਲ ਆ ਪਾਕਿਸਤਾਨ ਦੇ ਖਿਲਾਫ ਲੜਾਈ ਦਾ ਜਾਂ ਜੋ ਅੱਤਵਾਦੀਆਂ ਨੇ ਕੀਤਾ ਉਹਦੇ ਬਾਰੇ ਸਾਰਾ ਮੁਲਕ ਇੱਕ ਮੁੱਠ ਹੈ, ਇਕੱਠਾ ਹੈ। ਪਰ ਜੇ ਇਸ ਨੂੰ ਲੈ ਕੇ ਲੁਧਿਆਣੇ 'ਚ ਘਰ ਘਰ ਜਾ ਕੇ ਵੋਟਾਂ ਮੰਗੀਆਂ ਜਾਣਗੀਆਂ ਤੇ ਦੂਜੀ ਧਿਰ ਦੇ ਖਿਲਾਫ ਹੀ ਵੋਟਾਂ ਮੰਗੋਗੇ ਨਾ।
ਭਾਈ ਰਾਜੋਆਣਾ ਦੇ ਕੋਲ ਗਏ ਨੇ ਤੇ ਉਹਨਾਂ ਨਾਲ ਮੁਲਾਕਾਤ ਕੀਤੀ। ਉਹਨੇ ਕਿਹਾ ਕਿ ਮੇਰਾ ਕਿਸੇ ਦੇ ਨਾਲ ਕੋਈ ਵਿਰੋਧ ਨਹੀਂ ਹੈਗਾ ਜੀ, ਮੈਂ ਅੱਜ ਤੱਕ ਕਿਸੇ ਬਾਰੇ ਮਾੜੀ ਚੰਗੀ ਗੱਲ ਨਹੀਂ ਕਹੀ। ਜੇ ਕੋਈ ਕਹਿਣਗੇ ਤੂੰ ਐ ਨਹੀਂ ਕਰਨਾ, ਜਿਵੇਂ ਉਹ ਕਹਿਣਗੇ ਮੈਂ ਉਹਨਾਂ ਹਿਸਾਬ ਨਾਲ ਚੱਲਣ ਲਈ ਤਿਆਰ ਹਾਂ।
ਤਾਂ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਹੁਣ ਜੋ ਜਥੇਦਾਰ ਧੁੰਮਾ ਨੇ ਕਿਹਾ ਕਿ ਛੇ ਜੂਨ ਨੂੰ ਜੇਕਰ ਗੜਗੱਜ ਸਾਹਿਬ ਉੱਥੇ ਸਨਮਾਨ ਕਰਨਗੇ ਸ਼ਹੀਦਾਂ ਦੇ ਪਰਿਵਾਰਾਂ ਦਾ, ਤਾਂ ਉਹਨਾਂ ਦੇ ਹੱਥੋਂ ਸਨਮਾਨ ਨਹੀਂ ਹੋਣ ਦਿੱਤਾ ਜਾਏਗਾ।
ਜਿੱਥੇ ਸਰਕਾਰ ਦਾ ਵਿਰੋਧ ਕੀਤਾ ਗਿਆ ਤੇ ਡੱਲੇਵਾਲ ਸਾਹਿਬ ਵੱਲੋਂ ਕਿਹਾ ਵੀ ਅਸੀਂ ਚੈਲੰਜ ਤੁਹਾਡਾ ਕਬੂਲ ਕਰਦੇ ਹਾਂ ਓਪਨ ਡਿਬੇਟ ਦਾ। ਕਹਿੰਦੇ ਤੁਸੀਂ ਰੱਖ ਲਓ ਓਪਨ ਡਿਬੇਟ, ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਤੇ ਜੋ ਤੁਹਾਡੇ ਸਵਾਲ ਨੇ ਅਸੀਂ ਜਵਾਬ ਵੀ ਦੇਵਾਂਗੇ।
ਇਹ ਮਾਮਲੇ ਇਸ ਤਰ੍ਹਾਂ ਨਹੀਂ ਨਿਬੜਨੇ। ਮੁੱਖ ਮੰਤਰੀ ਨਾਲ ਟੇਬਲ ਤੇ ਬੈਠ ਕੇ ਜੇ ਮੰਗਾਂ ਆਈਆਂ ਤਾਂ ਉੱਥੇ ਮਨਾਈਆਂ ਜਾ ਸਕਦੀਆਂ, ਜਾਂ ਕਿਸਾਨ ਆਗੂਆਂ ਜੇ ਬਾਲ ਹੈ ਦਮ ਹੈ ਤਾਂ ਫਿਰ ਆਪਣੇ ਦਮ ਨਾਲ ਮਨਵਾ ਸਕਦੇ ਆ।
ਲੜਕੇ ਨੇ ਬੇਅਦਬੀ ਕੀਤੀ ਸੀ, ਉਹਦੀ ਮਾਂ ਸਾਹਮਣੇ ਆ, ਉਹਨੇ ਕਿਹਾ ਕਿ ਸਜ਼ਾ ਮਿਲਣੀ ਚਾਹੀਦੀ ਹੈ, ਪਰ ਇਹਦਾ ਮੈਡੀਕਲ ਕਰਾਓ, ਇਹ ਦਿਮਾਗੀ ਤੌਰ ਤੇ ਖਰਾਬ ਹੈ, ਥੋੜਾ ਦਿਮਾਗੀ ਸੰਤੁਲਨ ਠੀਕ ਨਹੀਂ ਹੈ ਇਹਦਾ, ਤੇ ਉਸ ਤੋਂ ਬਾਅਦ ਜੋ ਮਰਜ਼ੀ ਕਾਰਵਾਈ ਕਰੋ। ਪਰ ਇੱਥੇ ਇਹ ਵੀ ਗੱਲ ਬਣਦੀ ਆ, ਹਰੇਕ ਜੋ ਬੇਅਦਬੀ ਕਰਦਾ ਉਹ ਮਾਨਸਿਕ ਤੌਰ ਤੇ ਠੀਕ ਨਹੀਂ ਹੁੰਦਾ ਜੀ।
ਮਾਨਸਿਕ ਤੌਰ ਤੇ ਵਿਗੜੇ ਆਪੇ ਹੀ ਜਿਹੜਾ ਬੇਅਦਬੀ ਵਾਲੇ ਪਾਸੇ ਉਹਨੂੰ ਤੁਰ ਪਿਆ, ਪਰ ਜਿਨ੍ਹਾਂ ਦੇ ਪਿੱਛੇ ਪਿਛੋਕੜ 'ਚ ਕੋਈ ਹੋਰ ਕਾਰਨ ਦਿਮਾਗ ਕੰਮ ਕਰਦੇ ਆ, ਕਿੱਡੀ ਵੱਡੀ ਸ਼ਰਾਰਤ ਹੈ, ਕਿੱਡੀ ਵੱਡੀ ਸਾਜ਼ਿਸ਼ ਹੈ, ਉਸ ਨੂੰ ਪਛਾਣਨ ਦੀ ਲੋੜ ਹੈ।
ਸੋ ਬਠਿੰਡਾ ਦੇ ਵਿੱਚ ਬੋਰਡ ਲੱਗਿਆ ਵੀ ਸਾਡਾ ਪਿੰਡ ਵਿਕਾਊ ਹੈ ਜੀ, ਕਿਉਂਕਿ ਉੱਥੇ ਕਹਿੰਦੇ ਨਸ਼ੇ ਨੂੰ ਲੈ ਕੇ ਕਾਫੀ ਦਿੱਕਤ ਆ ਰਹੀ ਹੈ ਤੇ ਇਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਆਪਣਾ ਪ੍ਰਤੀਕਰਮ ਦਿੱਤਾ ਜੀ।
ਜੇ ਉਸ ਪਿੰਡ ਦੇ ਵਿੱਚ ਵੀ ਕੋਈ ਨਸ਼ਾ ਤਸਕਰ ਇੱਦਾਂ ਦੀਆਂ ਗੈਰ ਕਾਨੂੰਨੀ ਸਰਗਰਮੀਆਂ ਕਰ ਰਹੇ ਹੈ, ਗਤੀਵਿਧੀਆਂ ਕਰ ਰਿਹਾ ਹੈ, ਤਾਂ ਪੁਲਿਸ ਉਹਨੂੰ ਨੱਥ ਪਾਏਗੀ। ਪੁਲਿਸ ਦੀ ਜ਼ਿੰਮੇਵਾਰੀ ਬਣਦੀ ਹੈ, ਕੋਈ ਵੀ ਦੋਸ਼ੀ ਕੋਈ ਬਖਸ਼ਿਆ ਨਹੀਂ ਜਾਏਗਾ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਐਨ ਬੀ ਐਨ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕੁਝ ਅਹਿਮ ਤੇ ਕੁਝ ਵੱਡੇ ਮੁੱਦਿਆਂ ਦੇ ਉੱਤੇ ਗੱਲਬਾਤ ਕਰਦੇ ਹਾਂ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਮਿੱਤਰਾ, ਪ੍ਰਵਾਨ ਆ ਤੁਹਾਡਾ ਸੱਦਾ। ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅਹਿਮ ਮੁੱਦੇ, ਲਓ ਸਵਾਲ।
ਜੀ। ਸੋ ਸਭ ਤੋਂ ਪਹਿਲਾਂ ਜੋ ਅੱਜ ਵੱਡਾ ਮੁੱਦਾ ਹੈ ਜੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਲਗਾਤਾਰ ਅੱਜ ਦੂਜੇ ਦਿਨ ਕੈਬਨਿਟ ਦੀ ਮੀਟਿੰਗ ਹੋਈ ਸੀ ਤੇ ਅੱਜ ਮੀਟਿੰਗ ਦੇ ਵਿੱਚ ਇੱਕ ਵੱਡਾ ਫੈਸਲਾ ਲਿਆ ਗਿਆ ਐਸਸੀ ਪਰਿਵਾਰਾਂ ਨੂੰ ਲੈ ਕੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ ਐਲਾਨ ਕਰ ਦਿੱਤਾ ਗਿਆ, ਕੈਬਨਿਟ ਨੇ ਮੋਹਰ ਲਗਾ ਦਿੱਤੀ ਗਈ ਹੈ, ਅਠਾਹਠ ਕਰੋੜ ਦਾ ਕਰਜ਼ਾ ਉਹ ਮਾਫ ਕਰ ਦਿੱਤਾ ਗਿਆ ਜੀ, ਜਿਹਦੇ ਚੱਲਦੇ ਸੰਤਾਲੀ ਸੌ ਸਤਾਈ ਪਰਿਵਾਰਾਂ ਨੂੰ ਵੱਡੀ ਰਾਹਤ ਮਿਲੇਗੀ ਜੀ।
ਬਹੁਤ ਵੱਡਾ ਮਾਮਲਾ ਕੈਬਨਿਟ ਦਾ ਤੁਸੀਂ ਜ਼ਿਕਰ ਕਰ ਰਹੇ ਹੋ। ਦੇਖੋ, ਮੁੱਖ ਮੰਤਰੀ ਭਗਵੰਤ ਮਾਨ, ਆਪਾਂ ਦੇਖ ਰਹੇ ਹਾਂ ਕਿ ਪੋਲੀਟੀਕਲ ਇਸ਼ੂ ਹੋਣ, ਫਾਈਨੈਂਸ਼ੀਅਲ ਇਸ਼ੂ ਹੋਣ, ਪੰਜਾਬ ਦੇ ਵਿਕਾਸ ਦੀ ਗੱਲ ਹੋਵੇ, ਪੰਜਾਬ ਦੇ ਹਿੱਤਾਂ ਦੀ ਗੱਲ ਹੋਵੇ, ਚਾਹੇ ਪਾਣੀਆਂ ਦੀ ਗੱਲ ਹੋਵੇ, ਪਹਿਰੇਦਾਰੀ ਕਰਦੇ ਆ, ਡਟ ਕੇ ਪਹਿਰਾ ਦਿੰਦੇ ਆ।
ਜੀ
ਤੇ ਹੁਣ ਜਿਸ ਮੁੱਦੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਬੀਇੰਗ ਏ ਜਰਨਲਿਸਟ ਮੈਨੂੰ ਇਹ ਲੱਗ ਰਿਹਾ ਕਿ ਪਿਛਲੇ ਕਈ ਡਿਕੇਡਸ ਤੋਂ ਸ਼ਾਇਦ ਅਨੁਸੂਚਿਤ ਜਾਤੀਆਂ ਦੇ ਪਰਿਵਾਰਾਂ ਦਾ ਇਸ ਤਰ੍ਹਾਂ ਕਰਜ਼ਾ ਮਾਫ ਨਹੀਂ ਹੋਇਆ। ਅਠਾਹਠ ਕਰੋੜ ਰੁਪਏ ਦਾ ਕਰਜ਼ਾ ਮਾਫ ਹੋਇਆ। ਪੰਜਾਬੀ ਦੀ ਇੱਕ ਆਮ ਕਹਾਵਤ ਆ, ਦੇਖੋ, ਇਹ ਨਹੀਂ ਕਿ ਵੀ ਆਪਾਂ ਕਿਸੇ ਜਾਤੀ ਨਾਲ ਜੋੜ ਕੇ ਗੱਲ ਕਰਦੇ ਹਾਂ, ਕਿਹਾ ਜਾਂਦਾ ਕਿ ਕੀੜੀ ਨੂੰ ਤਾਂ ਠੂਠਾ ਹੀ ਦਰਿਆ ਹੈ, ਤੇ ਜਿਨ੍ਹਾਂ ਦੇ ਕਾਰੋਬਾਰ ਛੋਟੇ ਹੈ ਉਹਨਾਂ ਲਈ ਤਾਂ ਜਿਹੜਾ ਛੋਟਾ ਕਰਜ਼ਾ ਉਹ ਵੀ ਜਿਹੜਾ ਮੋੜਨਾ ਬਹੁਤ ਔਖਾ ਹੁੰਦਾ ਹੈ। ਜਿਹੜੇ ਕਰਜ਼ੇ ਲਏ ਗਏ ਸੀ, ਕਿਸੇ ਵੇਲੇ ਲਏ ਗਏ ਹੋਣੇ ਆ, ਕਿਸੇ ਨੇ ਕੋਈ ਮੱਝ ਖਰੀਦਣ ਲਈ ਲਿਆ ਹੋਵੇਗਾ, ਦੁੱਧ ਦਾ ਕੰਮ ਸ਼ੁਰੂ ਕਰਨ ਲਈ, ਕਿਸੇ ਨੇ ਹੋਰ ਲੱਕੜ ਦਾ ਕੰਮ ਕਰਨ ਲਈ ਕਿਹਾ ਹੋਵੇਗਾ, ਕਿਸੇ ਨੇ ਚਮੜੇ ਦੇ ਕੰਮ ਲਈ, ਕਿਸੇ ਨੇ ਹੋਰ ਇੱਦਾਂ ਦੇ ਨਿੱਕੇ ਮੋਟੇ ਕਾਰੋਬਾਰ ਲਈ ਪੈਸੇ ਲਏ ਹੋਣਗੇ, ਕਰਜ਼ੇ ਲਏ ਹੋਣਗੇ। ਪਰ ਮੁਸੀਬਤ ਹੁੰਦੀ ਹੈ ਕਿ ਬਾਅਦ ਦੇ ਵਿੱਚ ਉਹ ਪਰਿਵਾਰ ਕਰਜ਼ੇ ਨਹੀਂ ਮੋੜ ਸਕੇ। ਕਈ ਵਜ੍ਹਾ ਹੁੰਦੀਆਂ ਕਿ ਪਰਿਵਾਰ 'ਤੇ ਬਿਮਾਰੀ ਆ ਗਈ ਜਾਂ ਘਰ ਦਾ ਮੁਖੀਆ ਨਹੀਂ ਰਿਹਾ ਜਾਂ ਹੋਰ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਆ ਗਈਆਂ, ਜਿਹਦੇ ਕਰਕੇ ਲੰਬੇ ਸਮੇਂ ਤੋਂ ਕਰਜ਼ੇ ਜਿਹੜੇ ਕਿ ਪੈਂਡਿੰਗ ਤੁਰੇ ਆ ਰਹੀ ਤੇ ਪਰਿਵਾਰਾਂ ਲਈ ਪਰੇਸ਼ਾਨੀ ਸੁਭਾਵਿਕ ਹੈ। ਜਿਹੜਾ ਸਧਾਰਨ ਪਰਿਵਾਰ ਆ, ਦੇਖੋ, ਉਹਦੇ ਸਿਰ ਚਾਹੇ ਕਰਜ਼ਾ ਛੋਟਾ ਵੀ ਹੋਵੇ, ਉਹਨੂੰ ਇਹ ਪਰੇਸ਼ਾਨੀ ਹੁੰਦੀ ਹੈ ਕਿ ਕਰਜ਼ਾ ਜਿਹੜਾ ਕਿਉਂ ਮੇਰੇ ਸਿਰ ਚੜ੍ਹਿਆ। ਹਾਲਾਂਕਿ ਜਿਹੜੇ ਵੱਡੇ ਕਰਜ਼ਦਾਰ ਹੁੰਦੇ, ਅਰਬਾਂਪਤੀ ਹੁੰਦੇ ਆ, ਉਹਨਾਂ ਦੇ ਤਾਂ ਅਰਬਾਂ ਦੇ ਹਿਸਾਬ ਨਾਲ ਕਰਜ਼ੇ ਮਾਫ ਕੀਤੇ ਜਾਂਦੇ ਆ ਔਰ ਕਰਜ਼ੇ ਮਾਫ ਵੀ ਕਰਾ ਲੈਂਦੇ ਆ ਤੇ ਮੁੜ ਕੇ ਢਕਾਰ ਵੀ ਨਹੀਂ ਮਾਰਦੇ। ਜਿਹੜਾ ਗਰੀਬ ਵਿਅਕਤੀ ਹੈ ਉਹਨੂੰ ਤਾਂ ਥੋੜ੍ਹਾ ਜਿਹਾ ਕਰਜ਼ਾ ਉਹ ਵੀ ਮੋੜਨਾ ਬੜਾ ਔਖਾ ਹੁੰਦਾ। ਸੋ ਮੁੱਖ ਮੰਤਰੀ ਭਗਵੰਤ ਮਾਨ ਨੇ ਕੈਬਨਿਟ ਦੀ ਮੀਟਿੰਗ ਕਰਕੇ ਜਿਹੜੀ ਮੋਹਰ ਲਾਈ ਹੈ ਕਿ ਅਠਾਹਠ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਅਨੁਸੂਚਿਤ ਜਾਤੀ ਨਾਲ, ਜਿੱਦਾਂ ਤੁਸੀਂ ਕਿਹਾ ਗੱਲ ਕੀਤੀ, ਸੰਤਾਲੀ ਤੋਂ ਉੱਪਰ ਪਰਿਵਾਰ ਹੈ, ਉਹਨਾਂ ਨੂੰ ਮਾਫੀ ਕੀਤੀ ਹੈ, ਜਾਣੀ ਲਕੀਰ ਫੇਰਤੀ ਹੈ ਕਰਜ਼ੇ ਦੇ ਉੱਤੇ।
ਤਕਰੀਬਨ ਜਿਹੜਾ ਹੈਗਾ ਇਹਨੂੰ ਸਾਲ ਵੀਹ ਜਿਹੜਾ ਮੇਰਾ ਖਿਆਲ ਟਾਰਗੇਟ ਤੈਅ ਕੀਤਾ ਗਿਆ, ਉਸ ਤੋਂ ਪਹਿਲਾਂ ਜਿਹੜਾ ਵੀ ਕਰਜ਼ਾ ਕਿਸੇ ਨੇ ਲਿਆ ਉਹ ਸਾਰੇ ਕਰਜ਼ੇ ਜਿਹੜੇ ਮਾਫ ਕਰ ਦਿੱਤੇ ਤੇ ਇੱਕ ਵੱਡੀ ਰਾਹਤ ਆ ਅਨੁਸੂਚਿਤ ਜਾਤੀ ਦੇ ਪਰਿਵਾਰਾਂ ਨੂੰ। ਔਰ ਇਹ ਵੀ ਮੈਂ ਕਹਾਂਗਾ ਕਿ ਸੁਨੇਹਾ, ਦੇਖੋ ਇੱਕ ਸੁਨੇਹਾ ਦੇਣ ਦੀ ਗੱਲ ਵੀ ਹੁੰਦੀ ਹੈ, ਇੱਕ ਸੁਨੇਹਾ ਦਿੱਤਾ ਗਿਆ ਕਿ ਅਨੁਸੂਚਿਤ ਜਾਤੀ ਗਰੀਬ ਵਰਗਾਂ ਨਾਲ ਸਰਕਾਰ ਖੜ੍ਹੀ ਹੈ, ਉਹਨਾਂ ਦੁੱਖ ਸੁੱਖ ਨੂੰ ਸਮਝਦੀ ਹੈ, ਉਹਨਾਂ ਦੇ ਕਰਜ਼ੇ ਦੇ ਮੁੱਦੇ ਨੂੰ ਵੀ ਉਹਨਾਂ ਨੇ ਪਹਿਚਾਣਿਆ ਔਰ ਇਸੇ ਕਰਕੇ ਅਠਾਹਠ ਕਰੋੜ ਰੁਪਏ ਦਾ ਕਰਜ਼ਾ ਮਾਫ ਕੀਤਾ ਗਿਆ। ਔਰ ਕਾਫੀ ਅਰਸੇ ਬਾਅਦ ਪੰਜਾਬ 'ਚ ਬਦਲਾਅ ਦੇਖਣ ਨੂੰ ਮਿਲਿਆ ਕਿ ਗਰੀਬ ਵਰਗ ਸਿੱਧੇ ਤੌਰ 'ਤੇ ਜਿਹੜੇ ਗਰੀਬਾਂ ਨਾਲ ਸੰਬੰਧ ਰੱਖਦੇ ਆ, ਸ਼ਡਿਊਲ ਕਾਸਟਾਂ, ਅਨੁਸੂਚਿਤ ਜਾਤੀਆਂ, ਉਹਨਾਂ ਦੀ ਜਿਹੜੀ ਸਰਕਾਰੀ ਫੈਡਰੇਸ਼ਨ ਹੈ ਉਹਨਾਂ ਦੇ ਰਾਹੀਂ ਕਰਜ਼ੇ ਲਏ ਗਏ ਸੀ ਵੱਖ ਵੱਖ ਮੌਕਿਆਂ 'ਤੇ, ਉਹ ਸਾਰੇ ਕਰਜ਼ਿਆਂ 'ਤੇ ਲਕੀਰ ਫੇਰ ਦਿੱਤੀ ਗਈ ਹੈ। ਜੀ
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ congress ਨੂੰ ਲੈ ਕੇ। congress ਦੇ ਵਿੱਚ ਲਗਾਤਾਰ ਕਲੇਸ਼ ਦੀਆਂ ਥੋੜ੍ਹੀ ਥੋੜ੍ਹੀਆਂ ਭਾਫਾਂ ਉੱਠਦੀਆਂ ਨੇ, ਪਰ rajawarring ਦਰਿਆ ਦਿਲ ਨੇ ਜੀ, ਵੱਡਾ ਦਿਲ ਆ ਉਹਨਾਂ ਦਾ, ਉਹ ਦਬਾ ਦਿੰਦੇ ਨੇ। ਉਹ ਕਹਿੰਦੇ ਨੇ ਜੀ congress ਦੇ ਵਿੱਚ ਕੋਈ ਵੀ ਅਜਿਹੀ ਗੱਲਬਾਤ ਨਹੀਂ ਚੱਲ ਰਹੀ। ਆਪਾਂ ਨੂੰ ਪਤਾ ਹੀ ਹੈ ਜੀ, ਬੀਤੇ ਸਮੇਂ ਦੇ ਵਿੱਚ ਕੁਝ ਕੁ ਲੀਡਰਾਂ ਨੂੰ ਜੁਆਇਨ ਕਰਾਇਆ ਗਿਆ ਜੀ congress ਦੇ ਵਿੱਚ, ਪਰ rajawarring ਉੱਥੇ ਮੌਜੂਦ ਨਹੀਂ ਸੀਗੇ ਜੀ। ਹਾਲਾਂਕਿ ਕੱਲ੍ਹ ਆ ਅੱਜ ਸਵੇਰੇ ਇੱਕ ਪ੍ਰੋਗਰਾਮ ਹੋਇਆ congress ਦੇ, ਚੰਨੀ ਦੇ ਨਾਅਰੇ ਲੱਗੇ ਗਏ ਨੇ, ਚੰਨੀ ਜਿੰਦਾਬਾਦ, ਤਾਂ rajawarring ਨੇ ਟੋਕ ਦਿੱਤਾ ਜੀ। ਪਰ ਫਿਲਹਾਲ congress ਦੇ ਵਿੱਚ ਅੰਦਰੋਂ ਅੰਦਰੀ ਕਲੇਸ਼ ਜਾਰੀ ਆ, ਪਤਾ ਨਹੀਂ ਕਦੋਂ ਖਤਮ ਹੋਵੇਗਾ। ਕੀ ਪਤਾ ਹਾਈ ਕਮਾਂਡ ਨੇ ਕਿਹਾ ਹੋਵੇ ਉੱਨੀ ਤੋਂ ਬਾਅਦ ਆਪਾਂ ਇਸ ਮਸਲੇ ਨੂੰ ਹੱਲ ਕਰ ਲਈਏ ਜੀ।
ਅਕਸਰ ਇਹ ਕਿਹਾ ਜਾਂਦਾ, ਕਹਿੰਦੇ ਕਿ congress ਕਦੇ ਹਾਰੇ ਨਾ, congress ਨੂੰ ਬਹੁਤੀ ਵਾਰੀ ਉਹਨਾਂ ਦੇ ਆਪਣੇ ਲੋਕ ਹਰਾਉਂਦੇ ਆ। ਆਪਾਂ ਪਿਛਲੀ ਜਿਹੜੀ ਬਾਈ ਦੀਆਂ ਇਲੈਕਸ਼ਨ ਸੀ ਉਦੋਂ ਵੀ ਦੇਖੀਆਂ ਕਿ ਤਰ੍ਹਾਂ ਦੀ ਫੁੱਟ ਸੀ ਆਪਸ ਵਿੱਚ, ਅਲੱਗ-ਅਲੱਗ ਆਗੂ ਆਪਣੇ ਆਪਣੇ ਤੌਰ 'ਤੇ ਆਪੋ ਆਪਣੀਆਂ ਬੋਲੀਆਂ ਬੋਲਦੇ। ਹੁਣ ਲੁਧਿਆਣਾ ਦੀ ਜਿਹੜੀ ਉਪ ਚੋਣ ਆ ਗਈ ਹੈ, ਲੁਧਿਆਣਾ ਪੱਛਮੀ ਵਿਧਾਨ ਸਭਾ ਦੀ, ਐਨ ਜਮਾਂ ਪੰਦਰਾਂ ਚੌਦਾਂ ਦਿਨ ਜਿਹੜੇ ਇਲੈਕਸ਼ਨ 'ਚ ਰਹਿੰਦੇ ਆ, ਉੱਨੀ ਤਰੀਕ ਨੂੰ ਤਾਂ ਵੋਟਾਂ ਪੈ ਜਾਣੀ, ਤੇਈ ਨੂੰ ਨਤੀਜੇ ਆ ਜਾਣੇ। ਉਸ ਮੌਕੇ 'ਤੇ ਨਾਲੋਂ ਨਾਲ ਆਉਣ ਵਾਲਾ ਰਾਗ ਛਿੜ ਪਿਆ ਵਿਰੋਧ ਆ congress ਦੇ ਅੰਦਰ। ਜਿੱਦਾਂ ਤੁਸੀਂ ਕਿਹਾ ਕਿ ਚੰਨੀ ਦੇ ਹੱਕ 'ਚ ਕਿਸੇ ਨੇ ਨਾਅਰਾ ਲਗਾਤਾ, ਕਿਸੇ ਦਾ ਇੱਛਾ ਹੋ ਸਕਦੀ ਹੈ, ਕੀ ਫਰਕ ਪੈਣ ਲੱਗਿਆ, ਤਾਂ ਪ੍ਰਧਾਨ ਨੂੰ ਇਹ ਨੋਟਿਸ ਲੈ ਕੇ ਉਸਦਾ ਜਾਣੀ ਉਹਨੂੰ ਕਹਿਣਾ ਕਿ ਵੀ ਇੱਦਾਂ ਦੀ ਗੱਲ ਨਾ ਕਰੋ, ਇਹ ਬਣਦੀ ਨਹੀਂ ਹੁੰਦੀ ਗੱਲ। ਇਹਦੇ ਨਾਲ ਇੱਕ ਸੁਨੇਹਾ ਜਾਂਦਾ ਹੈ ਕਿ congress ਦੇ ਅੰਦਰ ਕਿਸ ਤਰ੍ਹਾਂ ਆਪਸ ਵਿੱਚ ਅਜੇ ਵੀ ਵੱਖਰੋ ਵੱਖਰੀਆਂ ਬੋਲੀਆਂ ਤੇ ਵੱਖਰੋ ਵੱਖਰੇ ਅੰਦਾਜ਼, ਜਿੱਦਾਂ ਆਗੂਆਂ ਨੂੰ ਜੁਆਇਨ ਕਰਾਉਣ ਦੇ ਮੁੱਦੇ 'ਤੇ ਜਿੱਦਾਂ ਤੁਸੀਂ ਲਿਆ, ਪਹਿਲਾਂ rajawarring ਨੇ ਕਿਹਾ ਸੀ ਇਹ ਗੱਲ ਕਿ ਮੇਰੀ ਜਾਣਕਾਰੀ 'ਚ ਨਹੀਂ ਹੈ, ਪਰ ਹੁਣ ਥੋੜ੍ਹਾ ਜਿਹਾ ਲੀਡਰਸ਼ਿਪ ਦੇ ਤੌਰ 'ਤੇ ਉਹਨਾਂ ਨੇ ਬੜੇ ਸੂਝ ਨਾਲ, ਸਿਆਣਪ ਨਾਲ, ਠੰਮੇ ਨਾਲ ਜਵਾਬ ਜ਼ਰੂਰ ਦਿੱਤਾ ਇਸ ਗੱਲ ਦਾ ਕਿ ਹੋ ਸਕਦਾ ਹੈ ਮੈਂ ਬਾਅਦ 'ਚ ਜਾਣਕਾਰੀ ਲੈ ਲਈ ਹੋਵੇ। rajawarring ਨੇ ਤਾਂ ਕਹਿ ਤਾ ਕਿ ਬਾਅਦ ਜਾਣਕਾਰੀ ਲੈ ਲਈ ਹੋਵੇ, ਔਰ ਮੀਡੀਆ ਦੇ ਮਿੱਤਰਾਂ ਜਿਹੜੀ ਪਹਿਲਾਂ ਜਾਣਕਾਰੀ ਚਲੀ ਜਾਂਦੀ ਹੈ ਉਹ ਨਹੀਂ ਮੁੜਦੀ ਨਾ, ਉਹੀ ਜਾਣਕਾਰੀ ਘੁਮਾ ਫਿਰਾ ਕੇ ਚੱਲਦੀ ਰਹਿੰਦੀ ਹੈ। ਸੋ ਇਲੈਕਸ਼ਨ ਦੇ ਮੌਕੇ 'ਤੇ ਇਸ ਤਰ੍ਹਾਂ ਦੀਆਂ ਗੱਲਾਂ ਰਾਣਾ ਗੁਰਜੀਤ ਆਪਣੇ ਤੌਰ 'ਤੇ ਆਗੂ ਦੇ ਤੌਰ 'ਤੇ ਉੱਭਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਆਸ਼ੂ ਤੇ rajawarring ਦੀ ਆਪਸ ਵਿੱਚ ਮਤਭੇਦਾਂ ਦੀ ਗੱਲ, ਹਾਲਾਂਕਿ rajawarring ਕਈ ਵਾਰੀ ਇਹਨਾਂ ਮੌਕਿਆਂ 'ਤੇ ਗੱਲ ਕਹਿ ਚੁੱਕਿਆ ਕਿ ਕੋਈ ਮਤਭੇਦ ਨਹੀਂ। ਅੱਜ ਵੀ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਜਦੋਂ ਮਤਭੇਦਾਂ ਦੀ ਗੱਲ ਆ ਰਹੀ ਹੈ, ਦੂਜੇ ਪਾਸੇ rajawarring ਨੇ ਸਪਸ਼ਟ ਤੌਰ 'ਤੇ ਇਹ ਗੱਲ ਵੀ ਕਹੀ ਹੈ ਕਿ ਆਲ is well, Congress 'ਚ ਕੋਈ ਵੀ ਕਿਸੇ ਕਿਸਮ ਦਾ ਮਤਭੇਦ ਨਹੀਂ ਹੈ। ਆਉਣ ਵਾਲੇ ਦਿਨਾਂ ਦੇਖਿਆ ਜਾਏਗਾ ਕਿ rajawarring ਨੇ ਜੋ ਕਿਹਾ ਕਿ congress ਸਭ ਚੰਗਾ ਹੈ, ਸਭ ਚੰਗਾ ਰਹੇਗਾ ਤਾਂ ਨਤੀਜੇ ਉਸ ਹਿਸਾਬ ਨਾਲ ਆਉਣਗੇ, ਚੰਗਾ ਨਹੀਂ ਰਹੇਗਾ ਤਾਂ ਲੁਧਿਆਣਾ ਪੱਛਮੀ ਦੇ ਲੋਕ ਫੈਸਲਾ ਕਰਨਗੇ ਕਿ ਕੀ ਫੈਸਲਾ ਕਰਨਾ ਹੈ, ਕਿਹੜੀ ਪਾਰਟੀ ਦੇ ਹੱਕ 'ਚ ਮੋਹਰ ਲਾਉਣੀ ਹੈ। ਮੈਦਾਨ ਜ਼ਰੂਰ ਇਸ ਵੇਲੇ ਪੂਰੀ ਤਰ੍ਹਾਂ ਭਖਿਆ ਹੋਇਆ। ਔਰ ਖਾਸ ਤੌਰ 'ਤੇ ਆਪਾਂ ਇੱਕ ਜ਼ਿਕਰ ਇਹ ਵੀ ਕਰਨਾ ਚਾਹਾਂਗੇ, ਇੱਕ ਤਾਂ congress ਲੜਾਈ ਲੜ ਰਹੀ ਹੈ ਅੰਦਰੂਨੀ ਤੌਰ 'ਤੇ, ਇੱਕ ਲੜਾਈ ਹੈ ਭਾਜਪਾ ਨਾਲ ਹੈ, ਆਪ ਨਾਲ ਹੈ, akalidal ਨਾਲ ਹੈ। ਲੁਧਿਆਣਾ ਪੱਛਮੀ ਚੋਣ ਨੂੰ ਲੈ ਕੇ ਇਹੋ ਜਿਹੀ ਲੜਾਈ ਉੱਭਰ ਕੇ ਸਾਹਮਣੇ ਆਉਂਦੀ ਨਜ਼ਰ ਆ ਰਹੀ ਹੈ। ਜੀ
ਜੀ ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਭਾਜਪਾ ਨੂੰ ਲੈ ਕੇ, ਆਪਰੇਸ਼ਨ ਸਿੰਦੂਰ ਨੂੰ ਲੈ ਕੇ। ਪਤਾ ਹੀ ਹੈ ਜੀ, ਭਾਰਤ ਨੇ ਪਾਕਿਸਤਾਨ ਦੇ ਉੱਤੇ ਵੱਡੀ ਕਾਰਵਾਈ ਕੀਤੀ ਸੀ, ਪਰ ਹੁਣ ਸਿੰਦੂਰ ਨੂੰ ਲੈ ਕੇ ਕਿਹਾ ਜਾ ਰਿਹਾ ਹੈ ਵੀ ਪੰਜਾਬ ਦੇ ਘਰਾਂ ਦੇ ਵਿੱਚ ਜਾਇਆ ਜਾਏਗਾ, ਵਿਰੋਧੀ ਦਾ ਲਗਾਤਾਰ ਵਿਰੋਧ ਕਰ ਰਹੇ ਨੇ ਜੀ।
ਬਹੁਤ ਦਿਲਚਸਪ ਸਵਾਲ ਹੈ ਤੁਹਾਡਾ। ਦੇਖੋ, ਜਿੱਥੇ ਤੱਕ ਸਵਾਲ ਹੈ ਪਹਿਲਗਾਮ, ਜਿਸ ਕਦਰ ਜਿਹੜਾ ਪਾਕਿਸਤਾਨ ਦੇ ਖੁੰਖਾਰ ਅੱਤਵਾਦੀਆਂ ਨੇ ਭਿਆਨਕ ਕਾਰਾ ਕੀਤਾ, ਬੇਕਸੂਰ ਲੋਕਾਂ ਨੂੰ ਕੋਹ ਕੋਹ ਕੇ ਮਾਰਿਆ, ਉਹਦੇ ਬਾਰੇ ਤਾਂ ਸਾਰੇ ਮੁਲਕ 'ਚ ਬਹੁਤ ਵੱਡਾ ਰੋਸ ਤੇ ਗੁੱਸੇ ਦੀ ਲਹਿਰ। ਉਸ ਤੋਂ ਬਾਅਦ ਸਾਡੀ ਜਿਹੜੀ ਫੌਜ ਆ, ਫੌਜ ਦੇ ਵੱਖ ਵੱਖ ਵਿੰਗ ਹੈ, ਏਅਰ ਫੋਰਸ ਹੈ, ਦੂਜੇ ਹਿੱਸੇ ਹੈ, ਥਲ ਸੈਨਾ, ਜਲ ਸੈਨਾ ਹੈ, ਉਹਨਾਂ ਵੱਲੋਂ ਜਿਹੜੀ ਸਮੂਹ ਤੌਰ 'ਤੇ ਸਾਂਝੇ ਤੌਰ 'ਤੇ ਕਾਰਵਾਈ ਕੀਤੀ ਗਈ, ਪਾਕਿਸਤਾਨ 'ਚ ਕਈ ਅੱਤਵਾਦੀ ਟਿਕਾਣੇ ਤਬਾਹ ਕੀਤੇ ਗਏ, ਸਾਰੇ ਮੁਲਕ ਨੇ ਥਾਪੜਾ ਦਿੱਤਾ ਫੌਜ ਨੂੰ, ਉਹਦੇ ਬਾਰੇ ਵੀ ਕੋਈ ਦੋ ਰਾਏ ਨਹੀਂ। ਪਰ ਹੁਣ ਆਪਰੇਸ਼ਨ ਸਿੰਦੂਰ ਨੂੰ ਲੈ ਕੇ ਜਿਹੜਾ ਸਿੰਦੂਰ ਦਾ ਨਾਮ ਵਰਤਿਆ ਜਾ ਰਿਹਾ ਹੈ, ਉਸ ਨੂੰ ਲੈ ਕੇ ਪੰਜਾਬ 'ਚ ਘੱਟੋ ਘੱਟ ਇੱਕ ਨਵੀਂ ਕੰਟਰੋਵਰਸੀ ਖੜ੍ਹੀ ਹੋ ਗਈ ਹੈ। ਦੂਜੀਆਂ ਵਿਰੋਧੀ ਧਿਰਾਂ, ਜਿਹਨਾਂ 'ਚ ਮੁੱਖ ਵਿਰੋਧੀ ਧਿਰ ਹੈ congress ਤੇ ਇੱਕ ਤਾਂ ਹਾਕਮ ਧਿਰ ਹੈ aamadmiparty, ਉਹਨਾਂ ਵੱਲੋਂ ਸਿੰਦੂਰ ਦੇ ਮੁੱਦੇ 'ਤੇ ਸਵਾਲ ਉਠਾਏ ਜਾ ਰਿਹਾ ਕਿ ਤੁਸੀਂ ਪੋਲੀਟੀਕਲ ਤੌਰ 'ਤੇ ਚੋਣ ਲੜ ਰਹੇ ਹੋ ਤਾਂ ਸਿੰਦੂਰ ਦਾ ਨਾਮ ਕਿਉਂ ਲੈ ਰਹੇ ਹੋ? ਮੁੱਖ ਮੰਤਰੀ ਜਿਹੜਾ ਆਪਣਾ ਭਗਵੰਤ ਮਾਨ, ਉਹਨਾਂ ਦਾ ਤਾਂ ਇੱਕ ਅੰਦਾਜ਼ ਹੈ ਗੱਲ ਕਹਿਣ ਦਾ, ਤੇ ਭਗਵੰਤ ਮਾਨ ਨੇ ਤਾਂ ਕਿ ਫਿਰ ਵਨ ਨੇਸ਼ਨ ਵਨ ਹਸਬੈਂਡ ਵਾਲੀ ਗੱਲ ਵੀ ਉਹਨਾਂ ਨੇ ਕਹਿਤੀ ਹੈ ਕਿ ਤੁਸੀਂ ਸਿੰਦੂਰ ਕਿਸੇ ਔਰਤ ਦਾ ਜਿਹੜਾ ਹਸਬੈਂਡ ਨਾਲ ਜਿਹੜਾ ਕਿ ਇੱਕ ਅਧਿਕਾਰ ਦਾ ਮਾਮਲਾ ਹੁੰਦਾ, ਉਹਦੀ ਜਿਹੜੀ ਹੈਗੀ ਜ਼ਿੰਦਗੀ ਦੀ ਜਿਹੜੀ ਹੈਗੀ ਆਪਣਾ ਸ਼ੁਭ ਕਾਮਨਾਵਾਂ, ਜ਼ਿੰਦਗੀ ਜਿਉਣ ਦੀ ਲੰਬੀ ਉਮਰ ਦੀ ਕਾਮਨਾ ਕਰਦੇ ਆ। ਇੱਕ ਉਹਦੇ ਨਾਲ ਇਸ ਤਰੀਕੇ ਨਾਲ ਦੇਖਿਆ ਜਾਵੇ ਤਾਂ ਇੱਕ ਤਰ੍ਹਾਂ ਦਾ ਉਹ ਜਿਹੜਾ ਹੈਗਾ ਜੁੜਿਆ ਹੁੰਦਾ ਉਹਨਾਂ ਦੀਆਂ ਮਨੋਭਾਵਨਾਵਾਂ ਦੇ ਨਾਲ। ਸਿੰਦੂਰ ਇੱਕ ਬਹੁਤ ਵੱਡਾ ਭਾਵੁਕ ਸ਼ਬਦ ਹੈ ਜਿਹੜਾ ਔਰਤ ਦੇ ਸ਼ਿੰਗਾਰ ਨਾਲ ਕਹਿ ਲਈਏ, ਔਰਤ ਦੇ ਸਾਈਂ ਨਾਲ ਕਹਿ ਲਈਏ ਜੁੜਿਆ ਹੋਇਆ। ਉਹ ਕਹਿੰਦੇ ਕਿਉਂ ਤੁਸੀਂ ਇਹਨੂੰ ਜਿਹੜਾ ਇਲੈਕਸ਼ਨ ਨਾਲ ਜੋੜ ਕੇ ਦੇਖ ਰਹੇ ਹੋ? ਪਹਿਲਾਂ ਤਾਂ ਜਿਹੜਾ ਮੁੱਖ ਵਿਰੋਧੀ ਧਿਰ ਹੈ ਉਹਦੇ ਪ੍ਰਧਾਨ ਹੈ rajawarring, ਉਹਨਾਂ ਨੇ ਕਿਹਾ ਸਿੱਧੇ ਤੌਰ 'ਤੇ ਕਟਾਖਸ਼ ਕੀਤਾ ਭਾਜਪਾ ਦੇ ਉੱਤੇ, ਕਹਿੰਦੇ ਦੇਖਿਓ ਕਿਤੇ ਭਾਜਪਾ ਵਾਲੇ ਉਹ ਤੁਸੀਂ ਨਾ ਸਿੰਦੂਰ ਨਾ ਘਰਾਂ 'ਚ ਲੈ ਕੇ ਚਲੇ ਜਾਓ, ਕਹਿੰਦੇ ਪੰਜਾਬਣਾਂ ਕੁੱਟਣਗੀਆਂ ਤੁਹਾਨੂੰ ਭਜਾਉਣਗੀਆਂ ਜੇ ਇਹੋ ਜਿਹਾ ਕੰਮ ਕਰੋਗੇ।
ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਵੀ ਸਿੱਧੇ ਤੌਰ ਤੇ ਗੱਲ ਕਹਿ ਰਹੇ ਆ ਕਿ ਵੋਟਾਂ ਸਿੰਦੂਰ ਦੇ ਨਾਂ ਤੇ ਕਿਉਂ ਮੰਗੀਆਂ ਜਾ ਰਹੀਆਂ। ਬਿਲਕੁਲ ਸਹੀ ਗੱਲ ਹੈ। ਦੇਖੋ, ਦੇਸ਼ ਦਾ ਮੁੱਦਾ ਵੱਖਰੇ ਤੌਰ ਤੇ ਹੈ, ਦੇਸ਼ ਲੜਾਈ 'ਚ ਜੇ ਪਾਕਿਸਤਾਨ ਦੀ ਗੱਲ ਹੈ, ਅੱਤਵਾਦ ਦੀ ਗੱਲ ਹੈ, ਸਾਰੇ ਇੱਕ ਮੁੱਠ ਹੈ। ਪਰ ਇਸ ਮਾਮਲੇ ਤੇ ਵੋਟਾਂ ਮੰਗੀਆਂ ਜਾਣ ਤੇ ਫਿਰ ਤਾਂ ਵਖਰੇਵੇਂ ਵਾਲੀ ਗੱਲ ਆਈ ਜਾਂਦੀ ਹੈ ਨਾ ਕਿ ਵੱਖਰੇ ਵੱਖਰੇ ਤੌਰ ਤੇ ਦੇਖੋ, ਆਪ ਦਾ ਇੱਕ ਆਪਣਾ ਨਜ਼ਰੀਆ ਹੈ, ਕਾਂਗਰਸ ਦਾ ਆਪਣਾ ਨਜ਼ਰੀਆ, ਭਾਜਪਾ ਦਾ ਆਪਣਾ, akalidal ਦਾ ਆਪਣਾ। ਹੁਣ ਜਿੱਥੇ ਤੱਕ ਸਵਾਲ ਆ ਪਾਕਿਸਤਾਨ ਦੇ ਖਿਲਾਫ ਲੜਾਈ ਦਾ ਜਾਂ ਜੋ ਅੱਤਵਾਦੀਆਂ ਨੇ ਕੀਤਾ, ਉਹਦੇ ਬਾਰੇ ਸਾਰਾ ਮੁਲਕ ਇੱਕ ਮੁੱਠ ਹੈ, ਇਕੱਠਾ ਹੈ। ਪਰ ਜੇ ਇਸ ਨੂੰ ਲੈ ਕੇ ਲੁਧਿਆਣੇ 'ਚ ਘਰ ਘਰ ਜਾ ਕੇ ਵੋਟਾਂ ਮੰਗੀਆਂ ਜਾਣਗੀਆਂ, ਫਿਰ ਦੂਜੀ ਧਿਰ ਦੇ ਖਿਲਾਫ ਹੀ ਵੋਟਾਂ ਮੰਗੋਗੇ ਨਾ। ਸੋ ਬੜੀ ਉਹ ਕਹਿੰਦੇ ਪੋਲੀਟੀਕਲ ਪਾਰਟੀਆਂ ਨੇ ਦੂਜੀਆਂ ਧਿਰਾਂ, ਚਾਹੇ ਭਗਵੰਤ ਮਾਨ ਹੈ ਮੁੱਖ ਮੰਤਰੀ, ਚਾਹੇ ਰਾਜਾ ਵੜਿੰਗ ਹੈ, ਉਹ ਕਹਿ ਰਿਹਾ ਕਿ ਸਿੰਦੂਰ ਦੀ ਇੱਕ ਕਦਰ ਜਾਂ ਇੱਕ ਭਾਵਨਾ ਨਾਲ ਜੁੜਿਆ ਹੋਇਆ ਸ਼ਬਦ ਹੈ, ਇਸ ਨੂੰ ਇੰਨੀ ਹੇਠਲੀ ਪੱਧਰ ਤੇ, ਰਾਜਨੀਤੀ ਦੇ ਪੱਧਰ ਤੇ ਨਾ ਲੈ ਕੇ ਜਾਓ। ਤੁਸੀਂ ਸਿੱਧੇ ਤੌਰ ਤੇ ਪਾਰਟੀ ਮੁੱਦਿਆਂ ਤੇ ਲੜਾਈਆਂ ਲੜੀਆਂ ਜਾਣ, ਦੇਸ਼ ਦੇ ਲਈ ਕੀ ਕੀਤਾ ਜਾ ਸਕਦਾ, ਸੂਬੇ ਲਈ ਕੀ ਕੀਤਾ ਜਾ ਸਕਦਾ, ਇਹਨਾਂ ਮੁੱਦਿਆਂ ਤੇ ਲੜਾਈਆਂ ਲੜੋ, ਸਿੰਦੂਰ ਨੂੰ ਲੈ ਕੇ ਨਾ ਜਾਓ ਚੋਣ ਮੁਹਿੰਮ ਵਿੱਚ। ਇਹ ਭਗਵੰਤ ਮਾਨ ਨੇ ਤੇ ਰਾਜਾ ਵੜਿੰਗ ਦੋਨਾਂ ਨੇ ਸੁਨੇਹਾ ਆਪਣੇ ਆਪਣੇ ਢੰਗ ਨਾਲ ਦਿੱਤਾ ਭਾਜਪਾ ਨੂੰ। ਜੀ
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਜਥੇਦਾਰ ਹੈ ਕੁਲਦੀਪ ਸਿੰਘ ਗੜਗੱਜ ਉਹਨਾਂ ਦੀ, ਲਗਾਤਾਰ ਉਹਨਾਂ ਦਾ ਵਿਰੋਧ ਹੋ ਰਿਹਾ ਜੀ। ਟਕਸਾਲ ਦੇ ਮੁਖੀ ਬਾਬਾ ਧੁੰਮਾ ਵੱਲੋਂ ਕਿਹਾ ਗਿਆ ਸੀ ਵੀ ਜੇਕਰ ਉਹ ਸੰਦੇਸ਼ ਜਾਰੀ ਕਰਨਗੇ ਤਾਂ ਅਸੀਂ ਉਹਨਾਂ ਦਾ ਵਿਰੋਧ ਕਰਾਂਗੇ। ਇਹਦੇ ਚੱਲਦਿਆਂ ਕੁਲਦੀਪ ਸਿੰਘ ਗੜਗੱਜ ਹੁਣ ਮਨਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਕਈਆਂ ਦੇ ਕੋਲ ਜਾ ਰਹੇ ਨੇ। ਅੱਜ ਉਹ ਪਟਿਆਲਾ ਦੇ ਬੰਦੀ ਸਿੰਘ ਨੇ ਜੇਲ੍ਹ ਦੇ ਵਿੱਚ ਬੰਦ ਨੇ, ਭਾਈ ਰਾਜੋਆਣਾ ਦੇ ਕੋਲ ਗਏ ਨੇ ਤੇ ਉਹਨਾਂ ਨਾਲ ਮੁਲਾਕਾਤ ਕੀਤੀ। ਉਹਨੇ ਕਿਹਾ ਕਿ ਮੇਰਾ ਕਿਸੇ ਦੇ ਨਾਲ ਕੋਈ ਵਿਰੋਧ ਨਹੀਂ ਹੈਗਾ ਜੀ, ਮੈਂ ਅੱਜ ਤੱਕ ਕਿਸੇ ਬਾਰੇ ਮਾੜੀ ਚੰਗੀ ਗੱਲ ਨਹੀਂ ਕਹੀ। ਜੇ ਕੋਈ ਕਹਿਣਗੇ ਤੂੰ ਐ ਨਹੀਂ ਕਰਨਾ, ਜਿਵੇਂ ਉਹ ਕਹਿਣਗੇ ਮੈਂ ਉਹਨਾਂ ਹਿਸਾਬ ਨਾਲ ਚੱਲਣ ਲਈ ਤਿਆਰ ਹਾਂ ਜੀ।
ਦੇਖੋ, ਜਿਹੜਾ ਤੁਹਾਡਾ ਸਵਾਲ ਹੈ, ਗੱਲ ਹੈ ਜੋ ਤੁਸੀਂ ਬਿਰਤਾਂਤ ਜਿਸ ਤਰ੍ਹਾਂ ਦਾ ਦੱਸਿਆ ਸਿਰਜਿਆ ਜਾ ਰਿਹਾ ਹੈ, ਜਿਸ ਤਰੀਕੇ ਨਾਲ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗੜਗੱਜ ਸਾਹਿਬ ਰਾਜੋਆਣਾ ਸਾਹਿਬ ਨੂੰ ਮਿਲੇ ਹੈ, ਇਸ ਤਰੀਕੇ ਨਾਲ ਇੱਕ ਦਿਨ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦਮਦਮੀ ਟਕਸਾਲ ਦੇ ਮੁਖੀ ਜਥੇਦਾਰ ਧੁੰਮਾ ਜੀ ਨੂੰ ਮਿਲੇ ਹੈ। ਵੱਖ ਵੱਖ ਸਰਗਰਮੀਆਂ ਨੂੰ ਦੇਖਿਆ ਜਾਵੇ ਤਾਂ ਇੱਕ ਨਾਂ ਹੋਰ ਹੈ, ਉਹ ਵੀ ਲੈ ਕੇ ਆਪਾਂ ਗੱਲ ਅੱਗੇ ਕਰਾਂਗੇ, ਉਹ ਬਿਕਰਮ ਮਜੀਠੀਆ, ਸ਼੍ਰੋਮਣੀ akalidal ਦੇ ਕੱਦਾਵਰ ਮਜ਼ਬੂਤ ਆਗੂ ਹੈ, ਉਹ ਵੀ ਇਸ ਮੁੱਦੇ ਤੇ ਆਪਣੀ ਗੱਲ ਕਹਿ ਰਿਹਾ ਹੈ। ਇਹ ਸਾਰਿਆਂ ਨੂੰ ਜੇ ਸਾਂਝੇ ਤੌਰ ਤੇ ਦੇਖਿਆ ਜਾਵੇ ਤਾਂ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਹੁਣ ਜੋ ਜਥੇਦਾਰ ਧੁੰਮਾ ਨੇ ਕਿਹਾ ਕਿ ਛੇ ਜੂਨ ਨੂੰ ਜੇਕਰ ਗੜਗੱਜ ਸਾਹਿਬ ਉੱਥੇ ਸਨਮਾਨ ਕਰਨਗੇ ਸ਼ਹੀਦਾਂ ਦੇ ਪਰਿਵਾਰਾਂ ਦਾ, ਤਾਂ ਉਹਨਾਂ ਦੇ ਹੱਥੋਂ ਸਨਮਾਨ ਨਹੀਂ ਹੋਣ ਦਿੱਤਾ ਜਾਏਗਾ। ਲੱਗ ਇਹ ਰਿਹਾ ਹੈ ਕਿ ਸਾਰੀਆਂ ਜਿਹੜੀਆਂ ਵੱਖ ਵੱਖ ਜਿਹੜੀਆਂ ਅਹਿਮ ਧਿਰਾਂ, ਜਿਨ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ akalidal, ਰਾਜੋਆਣਾ, ਇਹ ਸਾਰੇ ਜਿਹੜਾ ਹੈ ਅਕਾਲ ਤਖਤ ਦੇ ਜਿਹੜੇ ਜਥੇਦਾਰ ਹੈ ਉਹਨਾਂ ਦੀ ਪਿੱਠ ਤੇ, ਉਹਨਾਂ ਦੀ ਹਮਾਇਤ ਤੇ ਆ ਗਏ ਹੈ। ਗੜਗੱਜ ਸਾਹਿਬ ਨੇ ਜੇ ਆਪਾਂ ਉਹਨਾਂ ਧਿਆਨ ਨਾਲ ਸੁਣੀਏ ਕਿਹਾ, ਉਹਨੇ ਕਿਹਾ ਕਿ ਮੈਂ ਸਾਰਿਆਂ ਧਿਰਾਂ ਦਾ ਸਤਿਕਾਰ ਕਰਦਾ, ਪੰਥ ਜੋ ਕਹੇਗਾ ਮੈਂ ਪੰਥ ਤੋਂ ਬਾਹਰ ਨਹੀਂ ਹਾਂ।
ਪਰ ਹੁਣ ਪੰਥ ਕਿਸ ਨੂੰ ਮੰਨਿਆ ਜਾਵੇ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲਾਇਆ ਗੜਗੱਜ ਸਾਹਿਬ ਨੂੰ। ਸ਼੍ਰੋਮਣੀ akalidal ਦੇ ਬਿਕਰਮ ਮਜੀਠੀਆ ਨੇ ਸਾਫ਼ ਤੌਰ ਤੇ ਕਹਿਤਾ ਕਿ ਛੇ ਜੂਨ ਦਾ ਜਿਹੜਾ ਸ਼ਹੀਦਾਂ ਦੇ ਪਰਿਵਾਰਾਂ ਦਾ ਸਨਮਾਨ ਕਰਨ ਦਾ ਪ੍ਰੋਗਰਾਮ ਹੈ, ਉਹਦੇ 'ਚ ਕੋਈ ਖਲਲ ਨਹੀਂ ਪੈਣਾ ਚਾਹੀਦਾ। ਕਿਉਂ? ਇਸ ਕਰਕੇ ਨਹੀਂ ਪੈਣਾ ਚਾਹੀਦਾ, ਕਹਿੰਦੇ ਸ਼ਹੀਦਾਂ ਦੇ ਪਰਿਵਾਰਾਂ ਦਾ ਸਨਮਾਨ ਹੈ। ਅਕਾਲ ਤਖਤ ਦੇ ਜਥੇਦਾਰ ਤਾਂ ਕਹਿੰਦੇ ਅੱਜ ਗੜਗੱਜ ਸਾਹਿਬ ਹੈ, ਕੱਲ੍ਹ ਨੂੰ ਕੋਈ ਹੋਰ ਹੋ ਸਕਦੇ ਆ, ਪਿਛਲੇ ਸਮੇਂ 'ਚ ਕੋਈ ਹੋਰ ਸੀ। ਇਸ ਕਰਕੇ ਸਵਾਲ ਜਥੇਦਾਰੀਆਂ ਦਾ ਨਹੀਂ ਹੈ, ਸਵਾਲ ਜਿਨ੍ਹਾਂ ਕੌਮਾਂ ਨੇ, ਜਿਨ੍ਹਾਂ ਪਰਿਵਾਰਾਂ ਨੇ ਸ਼ਹਾਦਤਾਂ ਦਿੱਤੀਆਂ ਆਪਣੀ ਕੌਮ ਦੀ ਖਾਤਰ, ਉਹਨਾਂ ਦੇ ਪਰਿਵਾਰਾਂ ਦਾ ਸਨਮਾਨ ਦਾ ਸਵਾਲ ਹੈ। ਇਸ ਕਰਕੇ ਇਸ ਮਾਮਲੇ 'ਚ ਕੋਈ ਖਲਲ ਨਹੀਂ ਪੈਣਾ ਚਾਹੀਦਾ। ਸੋ ਬਿਕਰਮ ਮਜੀਠੀਆ ਦੀ ਗੱਲ ਨਹੀਂ, ਮੈਂ ਕਹਾਂਗਾ ਕਿ ਸ਼੍ਰੋਮਣੀ akalidal ਨੇ ਸਪਸ਼ਟ ਤੌਰ ਤੇ ਲਕੀਰ ਖਿੱਚੀ ਹੈ ਕਿ ਇਸ ਮਾਮਲੇ 'ਚ ਜੋ ਜਥੇਦਾਰ ਗੜਗੱਜ ਫੈਸਲਾ ਲੈ ਰਹੇ ਆ, ਉਹਨਾਂ ਦੇ ਨਾਲ ਖੜ੍ਹੇ ਆ। ਐਸਜੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨਿਯੁਕਤੀ ਉਹਨਾਂ ਵੱਲੋਂ ਕੀਤੀ ਗਈ ਹੈ, ਸੋ ਗੜਗੱਜ ਸਾਹਿਬ ਦੇ ਨਾਲ ਖੜਨਾ ਹੀ ਖੜਨਾ ਉਹਨਾਂ ਨੇ। ਰਾਜੋਆਣਾ ਸਾਹਿਬ ਦੇ ਬਿਆਨ ਦੀ ਜੇ ਆਪਾਂ ਗੱਲ ਕਰੀਏ, ਜੋ ਬਾਹਰ ਆ ਕੇ ਗੱਲ ਕੀਤੀ ਹੈ, ਤਾਂ ਉਹਨਾਂ ਨੇ ਇਹ ਨਹੀਂ ਕਿਹਾ ਕਿ ਤੁਸੀਂ ਸਨਮਾਨ ਨਾ ਕਰੋ, ਉਹਨਾਂ ਨੇ ਬਲਕਿ ਇਹ ਕਿਹਾ ਕਿ ਕਿਸੇ ਤਰੀਕੇ ਦਾ ਕੋਈ ਖਿਲਾਰਾ ਨਹੀਂ ਪੈਣਾ ਚਾਹੀਦਾ। ਬਹੁਤ ਅਹਿਮ ਦਿਨ ਹੈ ਕੌਮ ਦੇ ਲਈ, ਸ਼ਹੀਦਾਂ ਦੇ ਪਰਿਵਾਰਾਂ ਨੂੰ ਸਨਮਾਨ ਕਰਨ ਦਾ ਮਾਮਲਾ ਹੈ। ਗੜਗੱਜ ਸਾਹਿਬ ਨੇ ਜ਼ਰੂਰ ਕਿਹਾ ਪੰਥ ਦਾ ਸਨਮਾਨ ਕਰਦਾ ਹੈ, ਰਾਜੋਆਣਾ ਸਾਹਿਬ ਦਾ ਸਨਮਾਨ ਕਰਦਾ ਹੈ, ਪਰ ਇਹਨਾਂ ਚੋਂ ਕਿਸੇ ਵੀ ਧਿਰ ਨੇ ਇਹ ਗੱਲ ਨਹੀਂ ਕਹੀ ਕਿ ਗੜਗੱਜ ਸਾਹਿਬ ਸਨਮਾਨ ਨਹੀਂ ਕਰਨਗੇ। ਸੋ ਇਹ ਹੁਣ ਫੈਸਲਾ ਦਮਦਮੀ ਟਕਸਾਲ ਕਿੱਦਾਂ ਕਰੇਗੀ, ਇਹ ਵੱਖਰਾ ਮਾਮਲਾ ਹੈ। ਪਰ ਜੋ ਅੱਜ ਦੀ ਸਥਿਤੀ ਬਣੀ ਹੈ, ਉਹ ਤੋਂ ਬੀਇੰਗ ਏ ਜਰਨਲਿਸਟ ਮੈਨੂੰ ਇਹ ਲੱਗ ਰਿਹਾ ਕਿ ਗੜਗੱਜ ਸਾਹਿਬ ਹੀ ਛੇ ਜੂਨ ਨੂੰ ਅਕਾਲ ਤਖਤ ਸਾਹਿਬ ਦੀ ਵਸੀਲ ਤੋਂ ਸਿੱਖ ਕੌਮ ਦੇ ਨਾਂ ਸੁਨੇਹਾ ਦੇਣਗੇ ਤੇ ਉਹੀ ਸ਼ਹੀਦਾਂ ਨੂੰ, ਉਹਨਾਂ ਦੇ ਪਰਿਵਾਰਾਂ ਦਾ ਸਨਮਾਨ ਵੀ ਕਰਨਗੇ। ਇਹ ਵੀ ਕਹਿਦਾ ਗੜਗੱਜ ਸਾਹਿਬ ਨੇ, ਜੇ ਆਪਾਂ ਧਿਆਨ ਨਾਲ ਸੁਣੀਏ, ਉਹ ਕਹਿੰਦੇ ਜੀ ਕੁਝ ਸ਼ਹੀਦਾਂ ਦੇ ਪਰਿਵਾਰ ਜਿਹੜੇ ਕਹਿ ਰਹੇ ਕਿ ਮੇਰੇ ਕੋਲੋਂ ਸਨਮਾਨ ਨਹੀਂ ਲੈਣਾ, ਕਹਿੰਦੇ ਮੇਰੇ ਲਈ ਤਾਂ ਉਹ ਵੀ ਓਨੇ ਸਨਮਾਨ ਦੇ ਪਾਤਰ ਹੈ, ਤੇ ਨਹੀਂ ਸਨਮਾਨ ਲੈਣਾ ਦੇਖੋ ਉਹਨਾਂ ਦੀ ਮਰਜ਼ੀ ਹੋ ਸਕਦੀ ਹੈ, ਪਰ ਮੈਂ ਉਹਨਾਂ ਦਾ ਵੀ ਸਨਮਾਨ ਕਰਦਾ। ਸੋ ਜੋ ਜਿਨ੍ਹਾਂ ਨੇ ਇਹ ਗੱਲ ਵੀ ਕਹੀ ਹੈ ਕਿ ਅਸੀਂ ਉਹਨਾਂ ਦੇ ਹੱਥੋਂ ਸਨਮਾਨ ਨਹੀਂ ਲਵਾਂਗੇ, ਉਹ ਗੱਲ ਵੀ ਪਾਸੇ ਰੱਖ ਦਿੱਤੀ ਗਈ ਹੈ ਕਿ ਤੁਹਾਡੀ ਮਰਜ਼ੀ ਹੈ, ਪਰ ਅਸੀਂ ਤੁਹਾਡਾ ਓਨਾ ਹੀ ਸਨਮਾਨ ਕਰਦੇ ਹਾਂ, ਤੁਸੀਂ ਆਓਗੇ ਤਾਂ ਤੁਹਾਨੂੰ ਵੀ ਉੱਦਾਂ ਹੀ ਸਨਮਾਨ ਕੀਤਾ ਜਾਏਗਾ। ਸੋ ਗੜਗੱਜ ਸਾਹਿਬ ਵਾਲਾ ਲੱਗਦਾ ਹੈ ਕਿ ਮਾਮਲਾ ਸਾਫ਼ ਹੋ ਗਿਆ। ਛੇ ਜੂਨ ਨੂੰ ਗੜਗੱਜ ਸਾਹਿਬ ਵੀ ਆਪਣੀ ਭੂਮਿਕਾ ਨਿਭਾਉਂਦੇ ਨਜ਼ਰ ਆ ਰਹੇ ਜੀ।
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਕਿਸਾਨਾਂ ਨੂੰ ਲੈ ਕੇ। ਕਿਸਾਨ ਲਗਾਤਾਰ ਸਰਕਾਰ ਦਾ ਵਿਰੋਧ ਕਰ ਰਹੇ ਨੇ ਤੇ ਜਗਜੀਤ ਸਿੰਘ ਡੱਲੇਵਾਲ ਹੋ ਗਏ, ਸਰਵਨ ਸਿੰਘ ਪੰਧੇਰ ਵੱਲੋਂ ਜਿੱਥੇ ਸਰਕਾਰ ਦਾ ਵਿਰੋਧ ਕੀਤਾ ਗਿਆ ਤੇ ਡੱਲੇਵਾਲ ਸਾਹਿਬ ਵੱਲੋਂ ਕਿਹਾ ਵੀ ਅਸੀਂ ਚੈਲੰਜ ਤੁਹਾਡਾ ਕਬੂਲ ਕਰਦੇ ਹਾਂ ਓਪਨ ਡਿਬੇਟ ਦਾ। ਕਹਿੰਦੇ ਤੁਸੀਂ ਰੱਖ ਲਓ ਓਪਨ ਡਿਬੇਟ, ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਤੇ ਜੋ ਤੁਹਾਡੇ ਸਵਾਲ ਨੇ ਅਸੀਂ ਜਵਾਬ ਵੀ ਦੇਵਾਂਗੇ ਜੀ।
ਦੇਖੋ, ਲੜਾਈ ਹੈ ਮੁੱਦਿਆਂ ਦੀ, ਆਪਾਂ ਅੱਗੇ ਵੀ ਕਹਿੰਦੇ ਹੁੰਦੇ ਆ। ਇਹਨਾਂ ਗੱਲਾਂ 'ਚ ਕੀ ਰੱਖਿਆ ਕਿ ਮੁੱਖ ਮੰਤਰੀ ਨੂੰ ਚੁਣੌਤੀ ਦਿੰਦੇ ਆ ਜਾਂ ਮੁੱਖ ਮੰਤਰੀ ਚੁਣੌਤੀ ਦਿੰਦਾ ਕਿਸਾਨ ਆਗੂਆਂ ਨੂੰ।
ਜੀ
ਮੀਡੀਆ ਲਈ ਇਹ ਗੱਲਾਂ ਕੋਈ ਚੰਗੀਆਂ ਹੋ ਸਕਦੀਆਂ, ਸੁਰਖੀਆਂ ਬਣ ਜਾਣਗੀਆਂ। ਆਪਾਂ ਵੀ ਇਸ ਮੁੱਦੇ ਤੇ ਬਹਿਸ ਕਰ ਰਹੇ ਹਾਂ, ਗੱਲ ਕਰ ਰਹੇ ਹਾਂ, ਪਰ ਇਸ ਤੋਂ ਅੱਗੇ ਇਹਦੇ 'ਚੋਂ ਕੁਝ ਨਿਕਲਣ ਵਾਲਾ ਨਹੀਂ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਮੈਂ ਵੀ ਉਹਨਾਂ ਦਾ ਬੜਾ ਸਤਿਕਾਰ ਕਰਦਾ, ਬੜੇ ਸੁਲਝੇ ਹੋਏ ਠੰਮੇ ਵਾਲੇ ਕਿਸਾਨ ਆਗੂ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਪਰ ਜੇ ਮੁੱਖ ਮੰਤਰੀ ਨੂੰ ਚੁਣੌਤੀ ਦਿੰਦੇ ਆ ਕਿ ਆ ਜਾ ਇੱਥੇ ਬਹਿਸ ਕਰਨ ਲਈ ਤਿਆਰ ਹੈ, ਜਗ੍ਹਾ ਦੱਸੋ, ਅਸੀਂ ਉੱਥੇ ਆ ਜਾਂਗੇ। ਇਹ ਮਾਮਲੇ ਇਸ ਤਰ੍ਹਾਂ ਨਹੀਂ ਨਿਬੜਨੇ। ਮੁੱਖ ਮੰਤਰੀ ਨਾਲ ਟੇਬਲ ਤੇ ਬੈਠ ਕੇ ਜੇ ਮੰਗਾਂ ਹੈਗੀਆਂ ਤਾਂ ਉੱਥੇ ਮਨਾਈਆਂ ਜਾ ਸਕਦੀਆਂ, ਜਾਂ ਕਿਸਾਨ ਆਗੂਆਂ ਜੇ ਬਲ ਹੈ, ਦਮ ਹੈ ਤਾਂ ਫਿਰ ਆਪਣੇ ਦਮ ਨਾਲ ਮਨਵਾ ਸਕਦੇ ਆ। ਜਿਸ ਕਦਰ ਇਸ ਵੇਲੇ ਕਿਸਾਨ ਜਥੇਬੰਦੀਆਂ 'ਚ ਖਿਲਾਰਾ ਪਿਆ ਹੋਇਆ ਆਪਸ ਵਿੱਚ, ਸੰਯੁਕਤ ਕਿਸਾਨ ਮੋਰਚੇ ਦੇ ਵੀ ਦੋ ਹਿੱਸੇ, ਇੱਕ ਸੰਯੁਕਤ ਕਿਸਾਨ ਮੋਰਚਾ ਜਿਹੜਾ ਪੁਰਾਣਾ ਮੋਰਚਾ, ਇੱਕ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਸੀ। ਹੁਣ ਇਹ ਨਹੀਂ ਪਤਾ ਲੱਗ ਰਿਹਾ ਵੀ ਗੈਰ ਰਾਜਸੀ ਤੇ ਦੂਜੇ ਮੋਰਚੇ 'ਚ ਕੀ ਫਰਕ ਹੈ। ਨਾ ਤਾਂ ਉਹਨਾਂ 'ਚੋਂ ਕਿਸੇ ਨੇ ਪਾਰਲੀਮੈਂਟ ਦੀ ਟਿਕਟ ਤੇ ਚੋਣਾਂ ਲੜੀਆਂ ਤੇ ਨਾ ਹੀ ਇਹ ਲੜਨਗੇ। ਆਪਣੇ ਆਪਣੇ ਨਾਵਾਂ ਦੇ ਉੱਤੇ ਵਖਰੇਵੇਂ, ਫਿਰ ਵੱਖੋ ਵੱਖਰੀਆਂ ਜਥੇਬੰਦੀਆਂ, ਫਿਰ ਜਥੇਬੰਦੀਆਂ ਦੇ ਵਿੱਚ ਵੀ ਆਗੂਆਂ ਵੱਲੋਂ ਇੱਕ ਦੂਜੇ ਤੇ ਦੋਸ਼ ਦੂਸ਼ਣਬਾਜ਼ੀ। ਸੋ ਗੱਲ ਇੰਨੀ ਸੌਖੀ ਨਹੀਂ, ਬੜਾ ਪੇਚੀਦਾ ਮਾਮਲਾ ਹੈ। ਸਰਕਾਰ ਨਾਲ ਜੇ ਗੱਲਬਾਤ ਵੀ ਹੁੰਦੀ ਹੈ ਤਾਂ ਕਿਸ ਦਬਾਅ ਦੇ ਨਾਲ, ਕਿਸ ਦਬਦਬੇ ਦੇ ਨਾਲ ਹੁੰਦੀ ਹੈ, ਉਹ ਬਹੁਤ ਕੁਝ ਉਹਦੇ ਤੇ ਨਿਰਭਰ ਕਰਦਾ ਹੈ। ਮੀਡੀਆ 'ਚ ਬੈਠ ਕੇ ਪ੍ਰੈਸ ਕਾਨਫਰੰਸਾਂ ਨੂੰ ਸੰਬੋਧਨ ਕਰਕੇ ਮਾਮਲੇ ਨਿਬੜਨ ਵਾਲੇ ਨਹੀਂ। ਜਾਂ ਤੇ ਕਿਸਾਨ ਜਥੇਬੰਦੀਆਂ ਆਪਣੇ ਤੌਰ ਤੇ ਕੋਈ ਸੱਦਾ ਦਿੰਦੀਆਂ ਉਹਨਾਂ ਨੂੰ, ਕਿਸਾਨ ਆਗੂ ਕਿੰਨਾ ਕੁ ਹੁੰਗਾਰਾ ਭਰਦੇ ਆ, ਅੱਗੇ ਕਿਸਾਨ ਹੇਠਲੀ ਪੱਧਰ ਤੇ ਕਿੰਨਾ ਕੁ ਹੁੰਗਾਰਾ ਭਰਦੇ ਆ, ਇਹ ਦੇਖਣ ਵਾਲੀ ਗੱਲ ਹੈ। ਦੂਜੀ ਗੱਲ, ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਵੱਲੋਂ ਕਿਸ ਕਦਰ ਕਿਸਾਨ ਜਥੇਬੰਦੀਆਂ ਨੂੰ ਸੱਦਾ ਦਿੱਤਾ ਜਾਂਦਾ, ਗੱਲਬਾਤ ਦੀ ਮੇਜ਼ ਤੇ ਮਸਲੇ ਨਿਬੇੜੇ ਜਾਣੇ ਚਾਹੀਦੇ। ਜ਼ਰੂਰ ਹੈ ਕਿ ਕਿਸਾਨਾਂ ਦੇ ਮਾਮਲੇ ਜੋ ਵੀ ਉਹਨਾਂ ਨਾਲ ਸੰਬੰਧਿਤ ਹੈ ਉਹ ਗੱਲਬਾਤ ਦੀ ਮੇਜ਼ ਤੇ ਨਿਬੜਨੇ ਚਾਹੀਦੇ ਹੈ। ਬਹਿਸਾਂ ਨਾਲ ਜਾਂ ਚੁਣੌਤੀਆਂ ਨਾਲ ਇਹ ਮਾਮਲੇ ਨਿਬੜਨੇ ਨਹੀਂ। ਤੇ ਮੈਂ ਸਾਫ਼ ਕਹਿ ਨਾ ਹੀ ਇਹੋ ਜਿਹੀ ਮੁੱਖ ਮੰਤਰੀ ਨਾਲ ਕਿਸੇ ਕਿਸਾਨ ਆਗੂਆਂ ਦੀ ਬਹਿਸ ਹੋਣੀ ਹੈ, ਸਿਵਾਏ ਮੀਡੀਆ 'ਚ ਸਵਾਦ ਲੈਣ ਤੋਂ ਜਾਂ ਮੀਡੀਆ ਦੀਆਂ ਸੁਰਖੀਆਂ ਬਟੋਰਨ ਤੋਂ। ਇਸ ਤੋਂ ਇਲਾਵਾ ਇਹਨਾਂ ਬਿਆਨਾਂ ਦਾ ਕੋਈ ਅਰਥ ਜਾਂ ਕੋਈ ਤੁਕ ਮੈਨੂੰ ਨਜ਼ਰ ਨਹੀਂ ਆਉਂਦੀ ਜੀ।
ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਬੇਅਦਬੀ ਨੂੰ ਲੈ ਕੇ, ਜਿੱਥੇ ਘੱਲੂਘਾਰਾ ਦੇ ਦਿਨ ਚੱਲ ਰਹੇ ਨੇ, ਜਾਂ ਦਰਬਾਰ ਸਾਹਿਬ ਨੇੜੇ ਇੱਕ ਨੌਜਵਾਨ ਵੱਲੋਂ ਗੁਟਕਾ ਸਾਹਿਬ ਦੇ ਅੰਗ ਪਾੜ ਦਿੱਤੇ ਗਏ ਨੇ ਤੇ ਉਸ ਤੋਂ ਬਾਅਦ ਜਦੋਂ ਉਹਨੂੰ ਫੜ ਲਿਆ ਜਾਂਦਾ ਤੇ ਉਹਦਾ ਕੁਟਾਪਾ ਚਾੜਿਆ ਜਾਂਦਾ, ਫਿਰ ਐਸਜੀਪੀਸੀ ਦੇ ਹਵਾਲੇ ਕੀਤਾ ਜਾਂਦਾ, ਐਸਜੀਪੀਸੀ ਪੁਲਿਸ ਦੇ ਹਵਾਲੇ ਕਰ ਦਿੱਤੀ ਜਾਂਦੀ ਹੈ। ਹੁਣ ਜਿਹੜਾ ਉਹ ਪਰਿਵਾਰ ਆ ਜਿਹਦੇ ਲੜਕੇ ਨੇ ਬੇਅਦਬੀ ਕੀਤੀ ਸੀ, ਉਹਦੀ ਮਾਂ ਸਾਹਮਣੇ ਆ, ਉਹਨੇ ਕਿਹਾ ਕਿ ਸਜ਼ਾ ਮਿਲਣੀ ਚਾਹੀਦੀ ਹੈ, ਪਰ ਇਹਦਾ ਮੈਡੀਕਲ ਕਰਾਓ, ਇਹ ਦਿਮਾਗੀ ਤੌਰ ਤੇ ਖਰਾਬ ਹੈ, ਥੋੜ੍ਹਾ ਦਿਮਾਗੀ ਸੰਤੁਲਨ ਠੀਕ ਨਹੀਂ ਹੈ ਇਹਦਾ, ਫਿਰ ਉਸ ਤੋਂ ਬਾਅਦ ਜੋ ਮਰਜ਼ੀ ਕਾਰਵਾਈ ਕਰੋ। ਪਰ ਇੱਥੇ ਇਹ ਵੀ ਗੱਲ ਬਣਦੀ ਆ, ਹਰੇਕ ਜੋ ਬੇਅਦਬੀ ਕਰਦਾ ਉਹ ਮਾਨਸਿਕ ਤੌਰ ਤੇ ਠੀਕ ਨਹੀਂ ਹੁੰਦਾ ਜੀ।
ਇਹ ਬਹੁਤ ਹੀ ਮੰਦਭਾਗੀ ਗੱਲ ਹੈ ਜਿਸਦਾ ਤੁਸੀਂ ਜ਼ਿਕਰ ਕਰ ਰਹੇ ਹੋ, ਮੰਦਭਾਗਾ ਵਰਤਾਂਤ ਹੈਗਾ। ਜੇ ਕਿਸੇ ਦਾ ਦਿਮਾਗੀ ਤਵਾਜ਼ਨ ਠੀਕ ਨਹੀਂ, ਜਿਹੜੇ ਮਾਤਾ ਇਹ ਗੱਲ ਕਹਿ ਰਹੇ, ਆਪਾਂ ਉਹਨਾਂ ਦੇ ਸਨਮਾਨ ਬਾਰੇ ਕੋਈ ਗੱਲ ਇੱਦਾਂ ਦੀ ਗੱਲ ਨਹੀਂ ਕਹਾਂਗੇ। ਇੱਕ ਪਰਿਵਾਰ ਨੂੰ ਜੇ ਪਤਾ ਵੀ ਦਿਮਾਗੀ ਤਵਾਜ਼ਨ ਉਹਦਾ ਠੀਕ ਨਹੀਂ ਤਾਂ ਉਹਦਾ ਇਲਾਜ ਕਰਾਉਣਾ ਬਣਦਾ ਸੀ ਕਿ ਉਹ ਬੇਅਦਬੀ ਵਾਲੇ ਪਾਸੇ ਵੱਲ ਨੂੰ ਤੁਰ ਪਏ। ਮੈਂ ਦੇਖ ਰਿਹਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਹੈ ਐਡਵੋਕੇਟ ਰਜਿੰਦਰ ਸਿੰਘ ਧਾਮੀ, ਉਹਨਾਂ ਨੇ ਕਿਹਾ ਕਿ ਵੱਡੀ ਗੰਭੀਰ ਸਾਜ਼ਿਸ਼ ਹੈ। ਬਿਲਕੁਲ ਜਿਹੜਾ ਹੈਗਾ ਇਹਦਾ ਤਾਂ ਤਹਿ ਤੱਕ ਜਾਣ ਦੀ ਲੋੜ ਹੈ। ਸਰਕਾਰ ਦੀ, ਪੁਲਿਸ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਦੇਖਿਆ ਜਾਵੇ ਕਿ ਆਖਰ ਇਹੋ ਜਿਹੀਆਂ ਘਟਨਾਵਾਂ ਆਖਰ ਕੌਣ ਲੋਕ ਹੈ ਜਿਨ੍ਹਾਂ ਨੂੰ ਤਿਆਰ ਕਰਕੇ ਭੇਜਿਆ ਜਾਂਦਾ ਤੇ ਬਾਅਦ 'ਚ ਉਹਨਾਂ ਦੇ ਮਾਨਸਿਕ ਤਵਾਜ਼ਨ ਵਿਗੜ ਜਾਂਦੇ ਆ। ਮਾਨਸਿਕ ਤਵਾਜ਼ਨ ਦਾ ਵਿਗੜੇ ਆਪੇ ਹੀ ਹੈ ਜਿਹੜਾ ਬੇਅਦਬੀ ਵਾਲੇ ਪਾਸੇ ਨੂੰ ਤੁਰ ਪਿਆ, ਪਰ ਜਿਨ੍ਹਾਂ ਦੇ ਪਿੱਛੇ ਪਿਛੋਕੜ 'ਚ ਕੋਈ ਹੋਰ ਕਾਰਨ ਦਿਮਾਗ ਕੰਮ ਕਰਦੇ ਆ, ਕਿੱਡੀ ਵੱਡੀ ਸ਼ਰਾਰਤ ਹੈ, ਕਿੱਡੀ ਵੱਡੀ ਸਾਜ਼ਿਸ਼ ਹੈ, ਉਸ ਨੂੰ ਪਛਾਣਨ ਦੀ ਲੋੜ ਹੈ। ਕਿਉਂ ਪੰਜਾਬ ਦੇ ਅਮਨ ਨੂੰ ਤੇ ਸ਼ਾਂਤੀ ਨੂੰ ਲਾਂਬੂ ਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ? ਪੰਜਾਬ 'ਚ ਪਹਿਲਾਂ ਜਿਹੜੀਆਂ ਬੇਅਦਬੀਆਂ ਹੋਈਆਂ, ਜਿਸ ਤਰ੍ਹਾਂ ਪੰਜਾਬ ਨੇ ਭੁਗਤਿਆ, ਅੱਜ ਤੱਕ ਨਿਆਂ ਤੇ ਇਨਸਾਫ ਨਹੀਂ ਮਿਲਿਆ। ਲੋਕ ਲੜਾਈਆਂ ਲੜ ਰਹੇ ਆ, ਮੋਰਚੇ ਦੇ ਰਹੇ ਆ, ਰੋਸ ਪ੍ਰਗਟਾਵੇ ਕਰ ਰਹੇ ਆ, ਸਰਕਾਰਾਂ ਬਦਲ ਗਈਆਂ, ਤੇ ਕੌਣ ਆ ਜਿਹੜਾ ਪੰਜਾਬ ਨੂੰ ਇਸ ਪਾਸੇ ਵੱਲ ਨੂੰ ਧੱਕ ਰਿਹਾ? ਸੋ ਗੰਭੀਰਤਾ ਨਾਲ ਕੋਈ ਵੱਡੀ ਪੱਧਰ ਤੇ ਜਾਂਚ ਕਰਨ ਦੀ ਲੋੜ ਹੈ ਔਰ ਸੱਚ ਸਾਹਮਣੇ ਲਿਆਉਣ ਦੀ ਲੋੜ ਹੈ ਕਿ ਆਖਰ ਉਹੋ ਜਿਹੇ ਕਿਹੜੇ ਲੋਕ ਆ ਜਿਹੜੇ ਆ ਕੇ ਇੱਦਾਂ ਦਾ ਕਾਰਾ ਕਰਦੇ ਆ। ਜੀ
ਜੀ ਸੋ ਬਠਿੰਡਾ ਦੇ ਵਿੱਚ ਬੋਰਡ ਲੱਗ ਗਿਆ ਵੀ ਸਾਡਾ ਪਿੰਡ ਵਿਕਾਊ ਹੈ ਜੀ, ਕਿਉਂਕਿ ਉੱਥੇ ਕਹਿੰਦੇ ਨਸ਼ੇ ਨੂੰ ਲੈ ਕੇ ਕਾਫੀ ਦਿੱਕਤ ਆ ਰਹੀ ਹੈ ਤੇ ਇਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਆਪਣਾ ਪ੍ਰਤੀਕਰਮ ਦਿੱਤਾ ਜੀ।
ਦੇਖੋ, ਇਹਦੇ ਦੋ ਪਹਿਲੂ ਹੈ। ਇੱਕ ਤਾਂ ਜਿਹੜਾ ਪਿੰਡ ਦੇ ਲੋਕ ਹੈ ਜਿਹੜੇ ਪਰੇਸ਼ਾਨ ਹੋਣਗੇ, ਉਹਨਾਂ ਨੇ ਲਿਖ ਕੇ ਲਾਤਾ, ਬਠਿੰਡਾ ਦਾ ਪਿੰਡ ਹੈ ਬਖਤੌਰ ਖੁਰਦ ਜਿਹੜਾ ਹੈਗਾ, ਉਹਨਾਂ ਦੇ ਕਿਸੇ ਨੌਜਵਾਨ ਨੇ ਪੋਸਟਰ ਲਾਤਾ ਕਿ ਪਿੰਡ ਵਿਕਾਊ ਹੈ। ਹੋ ਸਕਦਾ ਹੈ ਕਿ ਉਹਦੇ ਪਿੰਡ ਦੇ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਦੇ ਹੱਥੋਂ ਪਰੇਸ਼ਾਨੀ ਹੋਏਗੀ। ਪਰ ਇਹਦਾ ਦੂਜਾ ਪਹਿਲੂ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਉਸ ਪੋਸਟਰ ਦਾ ਨੋਟਿਸ ਲਿਆ। ਉਹਨਾਂ ਨੇ ਕਿਹਾ ਵੀ ਹੋ ਸਕਦਾ ਕਿਸੇ ਨੌਜਵਾਨ ਨੇ ਪੋਸਟਰ ਲਾਤਾ ਹੋਵੇ, ਪਰ ਸਰਕਾਰ ਕਾਰਵਾਈ ਕਰ ਰਹੀ ਹੈ, ਪੁਲਿਸ ਕਾਰਵਾਈ ਕਰ ਰਹੀ ਹੈ। ਜੇ ਉਸ ਪਿੰਡ ਦੇ ਵਿੱਚ ਵੀ ਕੋਈ ਨਸ਼ਾ ਤਸਕਰ ਇੱਦਾਂ ਦੀਆਂ ਗੈਰ ਕਾਨੂੰਨੀ ਸਰਗਰਮੀਆਂ ਕਰ ਰਹੇ ਹੈ, ਗਤੀਵਿਧੀਆਂ ਕਰ ਰਹੇ ਹੈ, ਤਾਂ ਪੁਲਿਸ ਉਹਨੂੰ ਨੱਥ ਪਾਏਗੀ। ਪੁਲਿਸ ਦੀ ਜ਼ਿੰਮੇਵਾਰੀ ਬਣਦੀ ਹੈ, ਕੋਈ ਵੀ ਦੋਸ਼ੀ ਕੋਈ ਬਖਸ਼ਿਆ ਨਹੀਂ ਜਾਏਗਾ। ਇੱਕ ਕਹਿੰਦੇ ਪੋਸਟਰ ਲੱਗਣ ਦੇ ਨਾਲ ਇਹ ਨਹੀਂ ਕਿ ਸਾਰਾ ਪਿੰਡ ਜਾਂ ਸਾਰੇ ਸੂਬੇ ਦੇ ਉੱਤੇ ਆਪਾਂ ਕਹੀਏ ਕਿ ਇਹੋ ਜਿਹਾ ਪ੍ਰਭਾਵ ਹੈ। ਜਿਹੜੇ ਵੀ ਲੋਕ ਇੱਦਾਂ ਦੀਆਂ ਗਲਤ ਹਰਕਤਾਂ, ਗੈਰ ਸਮਾਜਿਕ ਜਿਹੜੇ ਕਾਰਵਾਈਆਂ ਕਰ ਰਹੇ ਆ, ਗੈਰ ਕਾਨੂੰਨੀ ਕਾਰਵਾਈ ਕਰ ਰਹੇ ਆ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਪਰ ਇੱਕ ਅੱਧ ਪੋਸਟਰ ਲੱਗਣ ਦਾ ਇਹ ਸੁਨੇਹਾ ਨਹੀਂ ਜਾਣਾ ਚਾਹੀਦਾ ਕਿ ਪੂਰਾ ਪੰਜਾਬ ਹੀ ਇਸ ਤਰੀਕੇ ਨਾਲ ਅੱਗੇ ਨੂੰ ਵਧ ਰਿਹਾ। ਪੂਰਾ ਪੰਜਾਬ ਕਹਿੰਦੇ ਵੱਡੀ ਪੱਧਰ ਤੇ ਅਸੀਂ ਨਸ਼ਿਆਂ ਦੇ ਖਿਲਾਫ ਲੜਾਈ ਲੜ ਰਹੇ ਹਾਂ, ਉਹਦੇ ਨਤੀਜੇ ਵੀ ਸਾਹਮਣੇ ਆ ਰਹੇ। ਕਹਿੰਦੇ ਬਹੁਤ ਸਾਰੇ ਨੌਜਵਾਨ ਆ ਜਿਹੜੇ ਸਾਡੀਆਂ ਸਟੇਜਾਂ ਤੇ ਆ ਕੇ, ਸਾਡੇ ਇਕੱਠਾਂ ਜਾ ਕੇ ਕਹਿੰਦੇ ਆ ਕਿ ਕਿਸ ਤਰ੍ਹਾਂ ਅਸੀਂ ਨਸ਼ਿਆਂ ਤੋਂ ਦੂਰੀ ਬਣਾਈ ਹੈ। ਪਿੰਡਾਂ ਦੇ ਪਿੰਡ ਸਰਪੰਚ, ਪੰਚਾਇਤਾਂ ਆ ਕੇ ਕਹਿੰਦੀਆਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਕਿਸ ਕਦਰ ਯੁੱਧ ਜਾਂ ਲੜਾਈਆਂ ਲੜ ਰਹੇ ਹਾਂ। ਜੀ
ਜੀ ਸੋ ਗੱਲ ਕਰਾਂਗੇ ਜੀ ਲੁਧਿਆਣੇ ਚੋਣਾਂ ਨੂੰ ਲੈ ਕੇ, ਜਿੱਥੇ ਲਗਾਤਾਰ ਮਾਹੌਲ ਗਰਮਾਇਆ ਹੋਇਆ ਹੈ ਤੇ ਜਿਹਦੇ ਚੱਲਦੇ ਸ਼੍ਰੋਮਣੀ ਅਕਾਲੀ ਦਲ ਦਾ ਪੂਰਾ ਜ਼ੋਰ ਲੱਗਿਆ ਹੈ ਜੀ, ਜੋ ਉੱਥੇ ਐਕਵਾਇਰ ਕੀਤੀ ਜਾ ਰਹੀ ਜ਼ਮੀਨ ਨੂੰ ਐ ਵੀ ਕਿਤੇ ਨਾ ਕਿਸੇ ਬਹਾਨੇ ਅਸੀਂ ਉੱਥੋਂ ਵੋਟਾਂ ਇਕੱਠੀਆਂ ਕਰ ਲਈਏ ਜੀ।
ਦੇਖੋ, ਲੁਧਿਆਣਾ ਪੱਛਮੀ ਦੀ ਚੋਣ ਬਹੁਤ ਹੀ ਦਿਲਚਸਪ ਸਥਿਤੀ ਇਸ ਵੇਲੇ ਬਣੀ ਵੀ ਹੈ। ਕੇਵਲ ਅਕਾਲੀ ਦਲ ਦੀ ਗੱਲ ਨਹੀਂ ਕਰਦੇ ਆਪਾਂ, ਕਾਂਗਰਸ ਦੀ ਗੱਲ ਕਰ ਲਈਏ, ਆਪ ਦੀ ਗੱਲ ਕਰ ਲਈਏ। ਜਦੋਂ ਆਪਾਂ ਗੱਲ ਕਰ ਰਹੇ ਹਾਂ ਅਕਾਲੀ ਦਲ ਦੀ, ਤਾਂ ਉਸੇ ਤਰੀਕੇ ਨਾਲ ਭਾਜਪਾ ਦੀ ਤੇ ਕਾਂਗਰਸ ਦੀ। ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਬਹੁਤ ਹੀ ਸਖਤ ਸ਼ਬਦ ਸੁਨੀਲ ਜਾਖੜ, ਜਿਹੜੇ ਭਾਜਪਾ ਦੇ ਪ੍ਰਧਾਨ ਆ ਪੰਜਾਬ ਦੇ, ਉਹਨਾਂ ਬਾਰੇ ਵਰਤ ਰਹੇ ਆ। ਉਹਨਾਂ ਦੇ ਵਰਤੇ ਸ਼ਬਦਾਂ ਨੂੰ ਮੈਂ ਉਹਨਾਂ ਦੇ ਸ਼ਬਦਾਂ ਨਾਲ ਕੋਈ ਸਹਿਮਤ ਨਹੀਂ ਹੈ, ਪਰ ਜੋ ਰਾਜਾ ਵੜਿੰਗ ਕਹਿ ਰਿਹਾ ਉਹ ਕੀ ਕਹਿ ਰਿਹਾ ਸੁਨੀਲ ਜਾਖੜ ਬਾਰੇ ਕਿ ਜੀ ਅਜਗਰ ਹੈ ਇਹ, ਪਹਿਲਾਂ ਇਹ ਕਾਂਗਰਸ ਨੂੰ ਇਹਨੇ ਖਾਣ ਦੀ ਕੋਸ਼ਿਸ਼ ਕੀਤੀ, ਅਸੀਂ ਤਾਂ ਬਚ ਗਏ, ਹੁਣ ਕਹਿੰਦੇ ਭਾਜਪਾ ਵਾਲਿਓ ਤੁਸੀਂ ਬਚਿਓ। ਦੂਜੇ ਪਾਸੇ ਸੁਨੀਲ ਜਾਖੜ ਉਹ ਵੀ ਵੱਡੀਆਂ ਚੁਣੌਤੀਆਂ ਸੁੱਟ ਰਹੇ ਆ, ਕਹਿੰਦੇ ਤੂੰ ਠੀਕ ਹੈ ਕਿਵੇਂ ਪਤਾ ਨਹੀਂ ਪਾਰਲੀਮੈਂਟ ਦੀ ਚੋਣ ਇੱਕ ਜਿੱਤ ਗਿਆ, ਵਿਧਾਨ ਸਭਾ ਦੀ ਚੋਣ ਜਿੱਤ ਕੇ ਦਿਖਾ, ਫਿਰ ਦੇਖਾਂਗੇ। ਇਹਦੇ ਜਵਾਬ 'ਚ ਫਿਰ ਰਾਜਾ ਵੜਿੰਗ ਜਿਹੜਾ ਇਹ ਗੱਲ ਕਹਿੰਦੇ ਆ ਕਿ ਆਹ ਜਿਹੜਾ ਲੁਧਿਆਣਾ ਪੱਛਮੀ ਦੀ ਚੋਣ ਹੈ, ਹਾਲਾਂਕਿ ਹੁਣ ਤਾਂ ਤਰੀਕ ਵੀ ਲੰਘ ਗਈ ਆ, ਉਹ ਕਹਿੰਦੇ ਇੱਥੇ ਨਾਮਜ਼ਦਗੀ ਪੱਤਰ ਇੱਕ ਪਾਸੇ ਜਿਹੜਾ ਜਾਖੜ ਸਾਹਿਬ ਭਰ ਲੈਣ, ਇੱਕ ਪਾਸੇ ਰਾਜਾ ਵੜਿੰਗ ਕਹਿੰਦਾ ਮੈਂ ਭਰ ਲਾਂਗਾ, ਫਿਰ ਦੇਖਾਂਗੇ ਕੌਣ ਤੋਂ ਜਿੱਤਦਾ। ਸੋ ਇੱਦਾਂ ਦੀਆਂ ਚੁਣੌਤੀਆਂ ਪੋਲੀਟੀਕਲ ਤੌਰ ਤੇ ਮਨੋਰੰਜਨ ਤੋਂ ਵੱਧ ਕੋਈ ਵਜ੍ਹਾ ਨਹੀਂ ਰੱਖਦੀਆਂ। ਅਕਾਲੀ ਦਲ ਜਿਹੜਾ ਹੈਗਾ ਕਹਿ ਰਿਹਾ ਕਿ ਅਸੀਂ ਲੋਕਾਂ ਦੇ ਪਿੰਡਾਂ ਦੀ ਜ਼ਮੀਨ ਬਚਾਉਣ ਦੀ ਲੜਾਈ ਲੜ ਰਹੇ ਹਾਂ।
ਜੀ ਜੀ
ਦੇਖਿਆ ਜਾਏਗਾ ਕਿ ਚੋਣਾਂ ਤੋਂ ਬਾਅਦ ਵੀ ਲੜਾਈ ਜਾਰੀ ਰਹੇਗੀ ਜਾਂ ਜਿੱਦਾਂ ਵੋਟਾਂ ਪੈ ਜਾਣਗੀਆਂ ਉਹਦੇ ਤੰਬੂ ਚੁੱਕ ਲਏ ਜਾਣਗੇ। ਜੀ
ਜੀ ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।